ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਲਗਾਤਾਰ ਸੰਕਟ ਚੋਂ ਗੁਜ਼ਰ ਰਹੀ ਹੈ। ਛੋਟੇਪੁਰ ਨੇ ਬਗਾਵਤ ਕੀਤੀ, ਚੌਥਾ ਫਰੰਟ ਬਣਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਡਿਸੀਜਨ ਲਿਆ ਕਿ ਗੁਰਪ੍ਰੀਤ ਘੁੱਗੀ ਨੂੰ ਪੰਜਾਬ ਦਾ ਕਨਵੀਨਰ ਬਣਾਇਆ ਜਾਵੇ। ਗੁਰਪ੍ਰੀਤ ਘੁੱਗੀ ਸਾਡੇ ਨਾਲ ਨੇ। ਘੁੱਗੀ ਸਾਹਿਬ, ਘੁੱਗੀ ਚੰਗੀ ਭਲੀ ਉੜਦੀ ਫਿਰਦੀ ਸੀ, ਲਿਆ ਕੇ ਕਨਵੀਨਰ ਦੀ ਸੀਟ ਤੇ ਬਿਠਾਤੀ।
ਘੁੱਗੀ ਇੱਕ ਲਫ਼ਜ਼ ਹੀ ਐਸਾ ਜੀ, ਸਿੰਬਲ ਆਫ ਪੀਸ। ਜਦੋਂ ਵਰਲਡ ਦੇ ਵਿੱਚ ਕਿਤੇ ਸ਼ਾਂਤੀ ਦੀ ਗੱਲ ਚੱਲਦੀ ਹੈ ਤੇ ਤੁਸੀਂ ਦੇਖਿਆ ਹੋਣਾ ਡਵ ਯਾਨੀ ਘੁੱਗੀ, ਉਹਦੇ ਦੋ ਹਰੀਆਂ ਪੱਤੀਆਂ ਉਹਦੇ ਹੁੰਦੀਆਂ ਨੇ ਕੋਲ, ਹਵਾ 'ਚ ਉੱਡ ਰਹੀ ਹੁੰਦੀ ਹੈ, ਸ਼ਾਂਤੀ ਦਾ, ਖੁਸ਼ਹਾਲੀ ਦਾ, ਪ੍ਰੋਸਪੈਰਿਟੀ ਦਾ ਪ੍ਰਤੀਕ ਹੈ। ਇਹ ਸ਼ਾਇਦ ਕੁਦਰਤ ਨੇ ਮੈਨੂੰ ਨਾਮ ਹੀ ਤਾਂ ਦਿੱਤਾ ਸੀ ਵਾਹਿਗੁਰੂ ਨੇ ਕਿ ਇੱਕ ਦਿਨ ਤੇਰੇ ਤੋਂ ਇਹ ਜ਼ਿੰਮੇਵਾਰੀ ਵੀ ਲੈਣੀ ਹੈ।
ਇਹ ਘੁੱਗੀ ਹੁਣ ਪਾਰਟੀ ਸ਼ਾਂਤੀ ਲਿਆਊਗੀ?
ਇਹ ਨਹੀਂ, ਪਾਰਟੀ ਦੇ ਵਿੱਚ ਨਹੀਂ, ਹਿੰਦੁਸਤਾਨ 'ਚ ਲਿਆਵਾਂਗੇ। ਸਾਡੇ ਤਾਂ ਉੱਨੀ ਦੇ ਵਿੱਚ ਪੂਰੇ ਹਿੰਦੁਸਤਾਨ 'ਚ ਲਿਆਵਾਂਗੇ, ਸਤਾਰਾਂ 'ਚ ਪਹਿਲਾਂ ਪੰਜਾਬ 'ਚ ਲਿਆਵਾਂਗੇ, ਔਰ ਤਾਂ ਹੀ ਲਿਆਵਾਂਗੇ ਜੇ ਪਾਰਟੀ 'ਚ ਸ਼ਾਂਤੀ ਹੋਏਗੀ। Don't worry sir.
ਇੰਨੀ ਈਗੋ ਕੀ ਹੈਗੀ ਤੁਹਾਡੀ ਲੀਡਰਸ਼ਿਪ ਦੀ? ਕਿਉਂ ਨਹੀਂ ਜਾ ਕੇ ਕਹਿੰਦੀ ਛੋਟੇਪੁਰ ਨੂੰ ਕਿ ਜੋ ਹੋ ਗਿਆ ਠੀਕ ਹੈ, ਆਜੋ ਨਾਲ ਪੰਜਾਬ ਦਾ ਭਲਾ ਕਰਨਾ ਗਾ?
ਸਰ, ਇਹਦਾ ਮਤਲਬ ਕੱਲ੍ਹ ਨੂੰ ਤੁਸੀਂ ਇਹ ਵੀ ਸਲਾਹ ਦਿਓਗੇ ਕਿਉਂ ਨਹੀਂ ਸੰਦੀਪ ਨੂੰ ਜਾ ਕੇ ਦੁਬਾਰਾ ਕਹਿੰਦੇ ਕਿ ਦੁਬਾਰਾ ਆ ਜਾਓ ਪਾਰਟੀ ਦੇ ਵਿੱਚ?
ਛੋਟੇਪੁਰ ਤੇ ਸੰਦੀਪ 'ਚ ਇੱਕੋ ਹੀ ਗੱਲ ਆ।
ਸਰ ਨਹੀਂ, ਐਲੀਗੇਸ਼ਨ ਜਦੋਂ ਹੈਗਾ, ਜਦ ਤੁਸੀਂ ਉਹਨਾਂ ਨੂੰ ਅਸੀਂ ਜਾਣ ਹੀ ਨਾ ਦਿੰਦੇ, ਮੈਂ ਹੁਣ ਵੀ ਉਹਨਾਂ ਨੂੰ ਪੈਰ ਫੜ ਕੇ ਵਾਪਸ ਲੈ ਆਵਾਂਗਾ। ਇੱਕ ਸਮਝਦਾਰ ਲੀਡਰ ਤੋਂ ਤੁਸੀਂ ਉਮੀਦ ਕਰਦੇ ਹੋ ਕਿ ਅਗਰ ਇੱਕ ਚੀਜ਼ ਸਾਹਮਣੇ ਆਈ ਹੈ, ਐਪਰੀਸ਼ੀਏਟ ਕਰਨ ਕਿ ਯਾਰ ਜੇ ਮੇਰੇ ਤੇ ਵੀ ਐਲੀਗੇਸ਼ਨ ਆਇਆ, ਮੈਨੂੰ ਕਨਵੀਨਰੀ ਤੋਂ ਹਟਾਇਆ ਗਿਆ, ਮੈਂ ਐਕਸੈਪਟ ਕਰਦਾ। ਐਕਸੈਪਟੈਂਸ ਖਤਮ ਹੋਣੀ ਬੜੀ ਮਾੜੀ ਗੱਲ ਹੈ। ਜਾਂਚ ਦੇ ਵਿੱਚ ਸਾਥ ਦਿੰਦੇ, ਉਹ ਸੱਚੇ ਸੀ ਜਾਂ ਸੱਚੇ ਹਨ ਤੇ ਨਾਨ ਗਿਲਟੀ ਹੋ ਕੇ ਬਾਹਰ ਆਂਦੇ, ਉਸ ਇਤਰਾਜ਼ ਦੇ ਉੱਤੇ ਕੁਐਸਚਨ ਮਾਰਕ ਲੱਗ ਜਾਂਦਾ ਕਿ ਕਨਵੀਨਰ ਤੇ ਇਤਰਾਜ਼ ਕਿਉਂ ਹੋਇਆ।
ਇਸ ਟਾਈਮ ਕੁਛ ਇਸ ਟਾਈਮ ਕੁਛ ਛੋਟੇਪੁਰ ਨੂੰ ਤੁਸੀਂ ਕਨਵੀਨਰ ਬਣੇ ਹੋਣ, ਛੋਟੇਪੁਰ ਨੂੰ ਕੁਝ ਕੈਮਰੇ ਤੇ ਕਹੋਗੇ, ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹੂੰ ਬਿਲਕੁਲ ਕਹਿਣਾ ਚਾਹਾਂਗਾ ਕਿ ਛੋਟੇਪੁਰ ਸਾਹਿਬ, ਤੁਸੀਂ ਸੀਨੀਅਰ ਲੀਡਰ ਹੋ ਪੰਜਾਬ ਦੇ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ। ਮੈਂ ਚਾਹੁੰਦਾ ਸੀ ਕਿ ਤੁਸੀਂ ਮਿਸਾਲ ਬਣਦੇ ਕਿ ਆਪ ਕਹਿੰਦੇ ਕਿ ਜੇ ਮੈਨੂੰ ਕਨਵੀਨਰਸ਼ਿਪ ਤੋਂ ਹਟਾਇਆ ਗਿਆ ਇਸ ਘਟੀਆ ਐਲੀਗੇਸ਼ਨ ਦੇ ਨਾਲ, ਜਿੱਦਾਂ ਤੁਸੀਂ ਕਹਿ ਰਹੇ ਹੋ ਕੋਈ ਘਟੀਆ ਐਲੀਗੇਸ਼ਨ ਹੈ, ਤੁਹਾਨੂੰ ਕਹਿਣ ਦਾ ਹੱਕ ਹੈ, ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਜਾਂਚ ਵਿੱਚ ਸ਼ਾਮਿਲ ਹੋ ਕੇ ਨਾਨ ਗਿਲਟੀ ਹੋ ਕੇ ਸਾਹਮਣੇ ਆਂਦੇ ਤੇ ਤੁਹਾਡਾ ਸਨਮਾਨ ਹੋਰ ਵੀ ਵੱਧ ਜਾਂਦਾ, ਤੇ ਜਾਂ ਗਿਲਟੀ ਹੋ ਕੇ ਜਾਂ ਜਿੰਨਾ ਕੁ ਫਾਲਟ ਸੀਗਾ ਆਪਾਂ ਉਹਨੂੰ ਐਕਸੈਪਟ ਕਰਕੇ ਜਾਂ ਉਹਨੂੰ ਕਰੈਕਟ ਕਰਕੇ ਅੱਗੇ ਚੱਲਦੇ, ਪਾਰਟੀ ਲਈ ਬਹੁਤ ਅੱਛਾ ਹੁੰਦਾ।
ਕੋਈ ਹੈ ਸੰਭਾਵਨਾ ਹੁਣ ਅਗਰ ਉਹ ਕਰੈਕਟ ਕਰਦੇ ਨੇ, ਕੋਈ ਸੰਭਾਵਨਾ ਹੈ ਪਾਰਟੀ ਉਹਨਾਂ ਨੂੰ ਲਊ ਨਾਲ?
ਅਗਰ ਉਹ ਇੰਟਰਸਟ ਦਿਖਾਉਂਦੇ ਨੇ ਤਾਂ ਸਾਡੀ ਪਾਰਟੀ 'ਚੋਂ ਤਾਂ ਅਜੇ ਵੀ ਬਾਹਰ ਨਹੀਂ ਹੋਏ, ਨਾ ਉਹ ਆਪ ਹੋਏ ਨੇ, ਨਾ ਹੀ ਪਾਰਟੀ ਨੇ ਉਹਨਾਂ ਨੂੰ ਬਾਹਰ ਕੀਤਾ। ਜੇ ਜੇ ਉਹ ਇਦਾਂ ਦਾ ਚਾਹੁੰਦੇ ਨੇ ਤਾਂ ਬਹੁਤ ਚੰਗੀ ਗੱਲ ਹੋਏਗੀ ਮੇਰੇ ਖਿਆਲ ਨਾਲ।
ਤੁਹਾਡੇ ਤੇ ਜ਼ਿੰਮੇਵਾਰੀ ਹੁਣ ਉਹ ਪਈ ਹੈ ਕਿ ਪਾਰਟੀ ਮਜ਼ਬੂਤ ਹੋਵੇ, ਜਿਹੜੇ ਰੁੱਸੇ ਹੋਏ ਨੇ ਔਰ ਖਾਸ ਤੌਰ ਦੇ ਉੱਤੇ ਜੋ ਮਾਹੌਲ ਬਣਿਆ ਹੋਇਆ ਉਹਨੂੰ ਠੀਕ ਕਰਕੇ ਤੁਸੀਂ ਅੱਗੇ ਵਧੋ। ਤਾਂ ਤੁਹਾਡੀਆਂ ਇਹ ਕੋਸ਼ਿਸ਼ਾਂ ਹੋਣਗੀਆਂ ਕਿ ਚਾਹੇ ਨਵਜੋਤ ਸਿੰਘ ਸਿੱਧੂ ਨੇ, ਚਾਹੇ ਬੈਂਸ ਨੇ, ਚਾਹੇ ਪ੍ਰਗਟ ਸਿੰਘ ਨੇ, ਚਾਹੇ ਛੋਟੇਪੁਰ ਨੇ, ਪਾਰਟੀ ਦੇ ਹਿੱਤ 'ਚ ਤੁਸੀਂ ਇਹ ਚਰਚ ਕਰਨ ਜਾ ਰਹੇ ਹੋ, ਆਉਣ ਵਾਲੇ ਦਿਨਾਂ 'ਚ ਉਹਨਾਂ ਨਾਲ ਅਪਰੋਚ ਕਰੋਗੇ?
ਬਿਲਕੁਲ, ਮੈਂ ਸਭ ਨਾਲ, ਕਿਉਂਕਿ ਮੈਂ ਅਕਸਰ ਤੁਸੀਂ ਜਿਹੜੇ ਪੰਜ ਸੱਤ ਨਾਮ ਲਏ ਨੇ ਇਹਨਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਗਲੀ ਮੁਹੱਲੇ ਦੇ ਹਰ ਵਲੰਟੀਅਰ ਨੂੰ, ਜਿਹੜਾ ਬੰਦਾ ਅਗਰ ਰਾਜਨੀਤੀ ਦੇ ਵਿੱਚ ਦੋ ਮਹੀਨੇ ਪਹਿਲਾਂ ਵੀ ਆਇਆ, ਪਰ ਮੈਨੂੰ ਪਤਾ ਕਿ ਪਾਰਟੀ ਲਈ ਕੰਮ ਕਰ ਸਕਦਾ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰ ਸਕਦਾ ਔਰ ਅਗਰ ਪੰਜਾਬ ਦੀ ਬਿਹਤਰੀ ਲਈ ਕੰਮ ਕਰ ਸਕਦਾ, ਮੈਨੂੰ ਘਰ ਜਾ ਕੇ ਵੀ ਉਹਨੂੰ ਮਨਾਉਣਾ ਪਏਗਾ, ਮੈਂ ਜ਼ਰੂਰ ਮਨਾਵਾਂਗਾ ਜੀ।
ਨਹੀਂ, ਇਹਨਾਂ ਨੂੰ ਇਹਨਾਂ ਦੇ ਲਈ ਸਪੈਸੀਫਿਕ ਤੁਸੀਂ ਨਹੀਂ ਜਾਓਗੇ, ਕਿਉਂਕਿ ਤੁਹਾਡੀ ਪਾਰਟੀ ਕਹਿੰਦੀ ਰਹੀ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਰਹੇ ਨਵਜੋਤ ਸਿੰਘ ਸਿੱਧੂ ਬਹੁਤ ਵਧੀਆ ਵਿਅਕਤੀ ਨੇ, ਪ੍ਰਗਟ ਸਿੰਘ ਬਹੁਤ ਵਧੀਆ ਵਿਅਕਤੀ ਨੇ। ਹੁਣ ਇਹ ਵਿਅਕਤੀ ਇੱਕਦਮ ਮਾੜੇ ਤਾਂ ਹੋਏ ਨਹੀਂਗੇ, ਤੁਸੀਂ ਅਪਰੋਚ ਕਰ ਸਕਦੇ ਹੋ ਦੁਬਾਰਾ?
ਸਰ, ਅਰਵਿੰਦ ਕੇਜਰੀਵਾਲ ਨੇ ਔਰ ਮੈਂ ਜਾਂ ਸਾਡੀ ਪਾਰਟੀ ਨੇ ਅਜੇ ਵੀ ਕਿੱਥੇ ਕਿਹਾ ਕਿ ਉਹ ਬੰਦੇ ਚੰਗੇ ਨਹੀਂ।
ਹੂੰ ਹੂੰ
ਮੈਂ ਅੱਜ ਵੀ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਫੈਨ ਆ, ਉਹਨਾਂ ਦੀ ਗੇਮ ਦਾ ਬੜਾ ਵਧੀਆ ਖੇਲਦੇ ਰਹੇ, ਮੈਂ ਉਹਨਾਂ ਨੂੰ ਫੋਲੋ ਕਰਦਾ ਰਿਹਾ। ਨਵਜੋਤ ਸਿੰਘ ਸਿੱਧੂ ਜਦੋਂ ਆਊਟ ਹੋ ਜਾਂਦੇ ਸੀ, ਨਰਵਸ ਨੱਬੇ ਕਹਿੰਦੇ ਹੁੰਦੇ ਸੀ ਇਹਨਾਂ ਨੂੰ, ਮੋਸਟਲੀ ਸੈਂਚਰੀ ਦੇ ਕੋਲ ਜਾ ਕੇ ਆਊਟ ਹੁੰਦੇ ਹੁੰਦੇ ਸੀ, ਉੱਥੇ ਜਾ ਕੇ ਕਨਫਿਊਜ਼ ਹੋ ਜਾਂਦੇ ਹੁੰਦੇ ਸੀ।
ਤੁਸੀਂ ਵੀ ਸੈਂਚਰੀ ਦੇ ਕੋਲ ਹੀ ਆਊਟ ਕੀਤੇ ਨੇ।
ਮੈਂ ਨਹੀਂ ਨਹੀਂ ਮੈਂ ਇਹੀ ਦੱਸ ਰਿਹਾ ਤੁਹਾਨੂੰ ਕਿ ਉਹਨਾਂ ਨਰਵਸ ਨੱਬੇ ਕਹਿੰਦੇ ਹੁੰਦੇ ਸੀ, ਬਹੁਤ ਜੁਝਾਰੂ ਪਲੇਅਰ ਹੈ, ਪਰ ਸੈਂਚਰੀ ਦੇ ਕੋਲ ਜਾ ਕੇ ਤਰਾਨਵੇਂ, ਛਿਆਨਵੇਂ, ਬਾਨਵੇਂ, ਇਕਾਨਵੇਂ ਤੇ ਆਊਟ ਹੋ ਜਾਂਦੇ ਹੁੰਦੇ ਸੀ ਔਰ ਮੈਂ ਉਦੋਂ ਟੀਵੀ ਬੰਦ ਕਰਕੇ ਉੱਠ ਜਾਂਦਾ ਹੁੰਦਾ ਸੀ।
ਨਹੀਂ, ਹੁਣ ਦੇਖੋ, ਹੁਣ ਹੁਣ ਕੈਪਟਨ ਤੂੰ ਤੁਸੀਂ ਉਹ ਟੀਮ ਦੇ, ਹੁਣ ਸੈਂਚਰੀ ਲਗਵਾ ਸਕਦੇ ਹੋ ਤੁਸੀਂ, ਤੁਹਾਡੇ ਕੋਲ ਮੌਕਾ ਸੈਂਚਰੀ ਲਗਵਾਉਣ ਦਾ।
ਮੈਂ ਤਾਂ ਇੱਕ ਮਿੰਟ ਮੈਂ ਦੱਸ ਰਿਹਾ, ਮੈਂ ਟੀਵੀ ਮੈਂ ਉਹ ਮੈਂ ਇਹੀ ਤਾਂ ਹੀ ਇਹ ਗੱਲ ਸ਼ੁਰੂ ਕੀਤੀ ਹੈ ਕਿ ਮੈਂ ਉਦੋਂ ਟੀਵੀ ਬੰਦ ਕਰਕੇ ਉੱਠ ਜਾਂਦਾ ਹੁੰਦਾ ਸੀ ਕਿਉਂਕਿ ਮੇਰਾ ਦਿਲ ਟੁੱਟ ਜਾਂਦਾ ਹੁੰਦਾ ਸੀ। ਮੈਂ ਨਵਜੋਤ ਸਿੱਧੂ ਭਾਜੀ ਬਾਰੇ ਇਹ ਗੱਲ ਕਹਿ ਸਕਦਾ ਕਿ ਭਾਜੀ ਐਟਲੀਸਟ ਪੰਜਾਬ ਲਈ ਕੁਝ ਇਦਾਂ ਦਾ ਨਹੀਂ ਕਰਨਗੇ ਕਿ ਜਿਹਦੇ ਨਾਲ ਲੋਕੀ ਕਹਿਣ ਯਾਰ ਓਹੋ ਫੇਰ ਆਪਾਂ ਇਕਾਨਵੇਂ ਤੇ ਜਾ ਕੇ ਛਿਆਨਵੇਂ ਤੇ ਜਾ ਕੇ ਆਊਟ ਹੋ ਗਏ। ਉਹ ਪੰਜਾਬ ਦੇ ਹਿੱਤ 'ਚ ਡਿਸੀਜਨ ਲੈਣਗੇ। ਕੋਈ ਐਸੀ ਪਾਰਟੀ ਬਣਾ ਕੇ ਇੱਕ ਸਪੋਇਲਰ ਦੀ ਤਰ੍ਹਾਂ ਪਾਰਟੀ ਕੰਮ ਕਰੇ, ਇਹ ਭਾਜੀ ਨੂੰ ਵੀ ਪ੍ਰਮਾਣ ਨਹੀਂ ਹੋਏਗਾ।
ਨਹੀਂ, ਮੈਂ ਇਹ ਕਹਿ ਰਿਹਾ ਤੁਸੀਂ ਇੰਨੀ ਰਿਸਪੈਕਟ ਕਰ ਰਹੇ ਹੋ ਉਹਨਾਂ ਦੀ, ਮੈਂ ਇਹ ਕਹਿ ਰਿਹਾ ਗਾ ਕਿ ਤੁਸੀਂ ਅਪਰੋਚ ਕਰੋਗੇ, ਤੁਸੀਂ ਉਹਨਾਂ ਦੀ ਜਿਹੜੀ ਸੈਂਚਰੀ ਉਹ ਲਗਵਾਓਗੇ ਕਿ ਸੈਂਚਰੀ ਲਾਈ ਆਪਾਂ ਮਿਲ ਕੇ ਇਕੱਠੇ?
ਹੂੰ ਮੈਂ ਕਰਾਂਗਾ, ਮੈਂ ਕਰਾਂਗਾ ਔਰ ਪੰਜਾਬ ਦੀ ਸੱਚਾਈ, ਪੰਜਾਬ ਦੇ ਮੌਜੂਦਾ ਹਾਲਾਤ ਤੇ ਮੈਂ ਉਹਨਾਂ ਕੋਲ ਬਹਿ ਕੇ ਗੁਹਾਰ ਲਾਵਾਂਗਾ। ਪਰ ਇਸ ਡਰ ਨੂੰ ਵੀ ਮੈਂ ਮਨ 'ਚ ਰੱਖ ਰਿਹਾ ਕਿ ਜੇ ਉਹਨਾਂ ਨੂੰ ਕੋਈ ਮੌਕਾ ਪ੍ਰਸਤ ਲੋਕ ਪ੍ਰਭਾਵਿਤ ਕਰਕੇ ਅਗਰ ਕੋਈ ਐਸਾ ਡਿਸੀਜਨ ਉਹਨਾਂ ਕੋਲੋਂ ਕਰਵਾਉਂਦੇ ਨੇ ਤੇ ਇਹ ਸਮਾਂ ਔਰ ਕਿਤੇ ਨਾ ਕਿਤੇ ਉਹਨਾਂ ਤੇ ਇਤਰਾਜ਼ ਕਰਦਾ ਰਹੇਗਾ, ਉਹਨਾਂ ਦੀ ਪਾਰਟੀ ਤੇ ਇਤਰਾਜ਼ ਕਰਦਾ ਰਹੇਗਾ।
ਤੁਸੀਂ ਤੁਸੀਂ ਇਸ ਟਾਈਮ ਨਵਜੋਤ ਸਿੰਘ ਸਿੱਧੂ ਨੂੰ ਕੁਝ ਕਹਿਣਾ ਚਾਹੋਗੇ ਕਿ ਆਓ ਆਪਾਂ ਕੋਈ ਮੁਲਾਕਾਤ ਕਰਦੇ ਹਾਂ ਜਾਂ ਆਉਣ ਵਾਲੇ ਦਿਨਾਂ 'ਚ ਆਪਾਂ ਮਿਲ ਬੈਠ ਕੇ ਗੱਲ ਕਰੀਏ?
ਉਹ ਚੈਨਲ ਤੇ ਕਿਉਂ ਕਹਿਣਾ, ਮੈਂ ਫੋਨ ਤੇ ਕਹਿ ਦਾਂਗਾ ਭਾਜੀ ਆ ਜਾਓ ਬਹਿ ਕੇ ਗੱਲ ਕਰਦੇ ਹਾਂ।
ਫੋਨ ਦੇ ਉੱਤੇ ਕਹੀਏ ਨਹੀਂ, ਚੈਨਲ ਚੈਨਲ ਤੇ ਇੱਕ ਵਧੀਆ ਮੀਡੀਅਮ ਆ, ਫੋਨ ਨਾਲੋਂ ਵਧੀਆ ਜਨਤਾ ਨੂੰ ਵੀ ਪਤਾ ਲੱਗੇ ਨਾ।
ਨਹੀਂ ਅਸੀਂ ਅਸੀਂ ਨਹੀਂ ਨਹੀਂ ਜਨਤਾ ਨੂੰ ਦੱਸਣ ਲਈ ਮੈਂ ਕਹਿ ਮੈਂ ਜਨਤਾ ਨੂੰ ਦੱਸ ਮੈਂ ਜਨਤਾ ਨੂੰ ਦੱਸਣ ਲਈ ਕਹਿ ਸਕਦਾ ਕਿ ਮੈਂ ਭਾਜੀ ਉਹਨਾਂ ਨੂੰ ਜ਼ਰੂਰ ਫੋਨ ਕਰਾਂਗਾ।
ਲੀਡਰ ਹੁਣ ਤੁਸੀਂ ਪਬਲਿਕ ਲੀਡਰ ਹੋ, ਹੁਣ ਤੁਹਾਡੀ ਪਰਸਨਲ ਗੱਲਬਾਤ ਨਹੀਂ, ਹੁਣ ਤੁਸੀਂ ਪਬਲਿਕ ਲੀਡਰ ਹੋ।
ਮੈਂ ਪੰਜਾਬ ਦੇ ਹਰ ਉਸ ਚੰਗੇ ਬੰਦੇ ਨੂੰ ਫੋਨ ਕਰਾਂਗਾ ਜਿਹੜਾ ਪੋਲਿਟਿਕਸ 'ਚ ਨਹੀਂ ਵੀ ਹੈਗਾ, ਮੈਂ ਉਹਨੂੰ ਵੀ ਕਹਾਂਗਾ ਕਿ ਭਾਜੀ ਮੌਕਾ ਆਓ ਪੰਜਾਬ ਦੇ ਵਿੱਚ ਆ ਕੇ ਪੰਜਾਬ ਲਈ ਕੁਝ ਬਿਹਤਰ ਕਰੀਏ। ਮੈਂ ਦਸ ਬੰਦਿਆਂ ਨੂੰ ਕਹਾਂਗਾ, ਜੇ ਦੋ ਦੇ ਅੰਦਰ ਜਜ਼ਬਾ ਜਾਗੇਗਾ ਤੇ ਜ਼ਰੂਰ ਨਾਲ ਚੱਲਣਗੇ।
ਪ੍ਰਗਟ ਸਿੰਘ ਲਈ ਵੀ ਤੁਸੀਂ ਕੋਸ਼ਿਸ਼ ਕੀਤੀ ਸੀ, ਪ੍ਰਗਟ ਸਿੰਘ ਹੋਰਾਂ ਨਾਲ ਵੀ ਅਪਰੋਚ ਕਰ ਸਕਦੇ ਹੋ, ਪਾਰਟੀ ਮਜ਼ਬੂਤ ਹੋਵੇ ਇਸ ਗੱਲ ਲਈ ਕਰੋਗੇ ਅਪਰੋਚ?
ਬਿਲਕੁਲ ਬਿਲਕੁਲ ਕਰਾਂਗਾ ਜੀ। ਪ੍ਰਗਟ ਸਿੰਘ ਚੰਗੇ ਖਿਡਾਰੀ ਰਹੇ ਨੇ ਪੰਜਾਬ ਲਈ, ਹਿੰਦੁਸਤਾਨ ਲਈ ਉਹਨਾਂ ਨੇ ਬੜਾ ਕੰਮ ਕੀਤਾ। ਅਨਫੋਰਚੂਨੇਟਲੀ ਉਹ ਇੱਕ ਐਸੀ ਪਾਰਟੀ ਨਾਲ ਜੁੜ ਗਏ ਜਿਹੜੀ ਬਾਅਦ ਚ ਉਹਨਾਂ ਨੂੰ ਖੁਦ ਹੀ ਬੁਰੀ ਲੱਗਣ ਲੱਗ ਪਈ ਤੇ ਉਸ ਪਾਰਟੀ ਨੂੰ ਉਹਨਾਂ ਨੇ ਤਿਲਾਂਜਲੀ ਦਿੱਤੀ ਹੈ। ਤੇ ਮੈਨੂੰ ਲੱਗਦਾ ਜੇ ਐਸੀ ਜੀ ਪੋਲੀਟੀਕਲ ਸੋਚ ਰੱਖਦੇ ਨੇ ਫਿਰ ਤਾਂ ਜ਼ਰੂਰ ਉਹ ਆਮ ਆਦਮੀ ਪਾਰਟੀ ਦੀ ਸੋਚ ਵਾਲੇ ਹੀ ਹੋਣਗੇ ਤੇ ਜ਼ਰੂਰ ਮੈਨੂੰ ਲੱਗਦਾ ਸਾਡੇ ਨਾਲ ਰਲ ਕੇ ਕੰਮ ਕਰਨਗੇ।
ਘੁੱਗੀ ਸਾਹਿਬ, ਐ ਕਿਉਂ ਆਗਾ ਕਿ ਜਿੰਨੇ ਵੀ ਲੀਡਰ ਟਾਕ 'ਚ ਜਾਂਦੇ ਨੇ, ਚਾਹੇ ਉਹ ਨਵਜੋਤ ਸਿੱਧੂ ਨੇ, ਚਾਹੇ ਪ੍ਰਗਟ ਸਿੰਘ ਨੇ, ਚਾਹੇ ਕੋਈ ਹੋਰ ਲੀਡਰ ਆ, ਉਹ ਟਾਕ ਟੁੱਟ ਜਾਂਦੀ ਹੈ, ਸਿਮਰਜੀਤ ਬੈਂਸ ਹੋਰਾਂ ਦੀ ਵੀ।
ਹੂੰ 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 ਹੂੰ
ਕੀ ਗੱਲ ਆ ਕਿ ਸਾਰੇ ਕੇਜਰੀਵਾਲ ਪੀੜਤ ਇੱਕ ਫਰੰਟ ਦੇ ਉੱਤੇ ਆ ਰਹੇ ਨੇ? ਕਿਉਂ ਆਮ ਆਦਮੀ ਪਾਰਟੀ ਪਹਿਲਾਂ ਕੁਝ ਹੋਰ ਕਹਿੰਦੀ ਹੈ? ਨਵਜੋਤ ਸਿੰਘ ਸਿੱਧੂ ਨੇ ਤਾਂ ਰਾਜ ਸਭਾ ਦੀ ਮੈਂਬਰੀ ਵੀ ਛੱਡਤੀ ਸੀ ਪਾਰਟੀ ਦੇ ਲਈ।
ਨਹੀਂ, ਪਾਰਟੀ ਦੇ ਕਹਿਣ ਤੇ ਬਿਲਕੁਲ ਨਹੀਂ ਛੱਡੀ, ਪਾਰਟੀ ਦੇ ਲਈ ਨਹੀਂ ਛੱਡੀ। ਜਦੋਂ ਉਹਨਾਂ ਰਾਜ ਸਭਾ ਦੀ ਮੈਂਬਰੀ ਛੱਡੀ ਹੈ, ਸਾਨੂੰ ਵੀ ਉਦੋਂ ਹੀ ਪਤਾ ਲੱਗਾ ਜਦੋਂ ਤੁਹਾਨੂੰ ਪਤਾ ਲੱਗਾ। ਔਰ ਉਹਨਾਂ ਨੇ ਕਿਹਾ ਕਿ ਮੈਂ ਚੰਗੇ ਜਜ਼ਬੇ ਨਾਲ ਛੱਡੀ ਹੈ, ਪੰਜਾਬ ਲਈ ਕੰਮ ਕਰਨਾ ਚਾਹੁੰਦਾ। ਫਿਰ ਸਾਡੀ ਗੱਲ ਸ਼ੁਰੂ ਹੋਈ ਕਿ ਪੰਜਾਬ ਲਈ ਤਾਂ ਅਸੀਂ ਕੰਮ ਕਰ ਰਹੇ ਹਾਂ ਔਰ ਰਲ ਕੇ ਕੰਮ ਕਰਦੇ ਹਾਂ। ਔਰ ਤੁਸੀਂ ਕਹਿ ਰਹੇ ਹੋ ਕਿ ਜਦੋਂ ਗੱਲ ਹੁੰਦੀ ਬਾਅਦ ਟੁੱਟ ਕਿਉਂ ਜਾਂਦੀ ਹੈ, ਇਹ ਤੁਸੀਂ ਸਰਟੀਫਿਕੇਟ ਦੇ ਰਹੇ ਹੋ ਸਾਨੂੰ। ਜੇ ਅਸੀਂ ਮੌਕਾ ਪ੍ਰਸਤ ਹੋਈਏ ਤਾਂ ਅਸੀਂ ਹਰ ਕੰਡੀਸ਼ਨ ਤੇ ਹਰ ਬੰਦੇ ਨੂੰ ਐਕਸੈਪਟ ਕਰ ਲਈਏ ਕਿ ਇਹ ਬੰਦੇ ਨੂੰ ਕੈਸ਼ ਕੀਤਾ ਜਾ ਸਕਦਾ, ਇਹ ਆਪਣੀ ਸੀਟ ਵੀ ਜਿੱਤ ਸਕਦਾ, ਨਾਲ ਦੀਆਂ ਚਾਰ ਸੀਟਾਂ ਹੋਰ ਵੀ ਜਿਤਾ ਸਕਦਾ। ਸਾਡੇ ਕੋਲ ਤਾਂ ਕੈਸ਼ ਕਰਨ ਦਾ ਮੌਕਾ ਹੈ ਬੰਦੇ ਨੂੰ।
ਇਹਦਾ ਮਤਲਬ ਸਿੱਧੂ ਨੇ ਕੰਡੀਸ਼ਨ ਰੱਖੀ ਸੀ ਕੋਈ?
ਨਹੀਂ ਨਹੀਂ, ਮੈਂ ਗੱਲ ਕਰਨਾ, ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਬਿਲਕੁਲ ਭਾਜੀ, ਹਰ ਬੰਦੇ ਦੀ ਆਪਣੀ ਇੱਕ ਇੱਛਾ ਹੁੰਦੀ, ਕੰਡੀਸ਼ਨਸ ਨਹੀਂ ਹੁੰਦੀਆਂ। ਉਹ ਆਪਣੇ ਕੁਝ ਸੋਚ ਦੇ ਨਾਲ ਆਉਂਦਾ ਕਿ ਇਸ ਚੀਜ਼ ਨੂੰ ਇਦਾਂ ਕਰਾਂਗੇ। ਉਹ ਚੀਜ਼ ਅਗਰ ਸਾਡੀ ਪਾਰਟੀ ਦੇ ਸੰਵਿਧਾਨ 'ਚ ਔਰ ਸਾਡੀ ਸਮਝ ਦੇ ਵਿੱਚ ਨਹੀਂ ਆਉਂਦੀ, ਅਸੀਂ ਆਪਣਾ ਪੱਖ ਰੱਖ ਦਿੰਦੇ ਹਾਂ ਕਿ ਇਸ ਚੀਜ਼ ਨੂੰ ਇਦਾਂ ਕਰਾਂਗੇ ਤੇ ਗੜਬੜ ਹੋ ਜਾਏਗੀ, ਆਪਾਂ ਇਦਾਂ ਕਰੀਏ। ਉਹ ਵਿਚਾਰਕ ਆਪੋ ਮਤਭੇਦ ਜਦੋਂ ਹੁੰਦੇ ਨੇ, ਹਰ ਬੰਦੇ ਨੂੰ ਸੋਚਣ ਦਾ ਟਾਈਮ ਚਾਹੀਦਾ ਹੁੰਦਾ। ਉਹਨਾਂ ਨੇ ਆਪਣਾ ਸੋਚਣ ਦਾ ਟਾਈਮ ਲਿਆ, ਪਾਰਟੀ ਆਪਣਾ ਸੋਚ ਰਹੀ ਹੈ। ਪਰ ਪਾਰਟੀ ਦੀ ਇੱਕੋ ਪ੍ਰੋਬਲਮ ਹੈ ਕਿ ਆਪਣੇ ਹੀ ਬਣਾਏ ਸੰਵਿਧਾਨ ਤੋਂ ਅੱਗੇ ਲੰਘ ਕੇ ਪਾਰਟੀ ਕਦੇ ਕੋਈ ਫੈਸਲਾ ਨਹੀਂ ਲੈ ਸਕਦੀ। ਇਸੇ ਕਰਕੇ ਸਾਡੀਆਂ ਕਈ ਵਾਰੀ ਟਾਕਸ ਜਿਹੜੀਆਂ ਨੇ ਇਨ ਬਿਟਵੀਨ ਰਹਿ ਜਾਂਦੀਆਂ।
ਕਿਹਾ ਇਹ ਜਾਂਦਾ ਹੈਗਾ ਕਿ ਪਹਿਲਾਂ ਮਲਵਈ ਨੇ ਮਝੈਲ ਨੂੰ ਝਟਕਾ ਦਿੱਤਾ, ਭਗਵੰਤ ਮਾਨ ਨੇ ਛੋਟੇਪੁਰ ਨੂੰ ਝਟਕਾ ਦਿੱਤਾ, ਹੁਣ ਮਝੈਲ ਨੇ ਮਲਵਈ ਨੂੰ ਝਟਕਾ ਦਿੱਤਾ।
ਇਹ ਸੱਥਾਂ ਦੀਆਂ
ਤੁਸੀਂ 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 ਭਗਵੰਤ ਮਾਨ ਨੂੰ ਝਟਕਾ ਦਿੱਤਾ, ਕਨਵੀਨਰ ਤੁਸੀਂ ਬਣ ਗਏ, ਵੱਡੀ ਪੋਜੀਸ਼ਨ ਤੇ ਬਹਿ ਗਏ ਆ ਕੇ।
ਨਹੀਂ ਨਹੀਂ ਇਹ ਇਹ ਸੱਥਾਂ ਦੀਆਂ ਗੱਲਾਂ ਨੇ, ਖੁੰਡ ਚਰਚਾ ਇਹ ਹੋਣੀ ਚਾਹੀਦੀ ਹੈ। ਰਾਜਨੀਤੀ 'ਚ ਖੁੰਡ ਚਰਚਾ ਦੀ ਆਪਣੀ ਇੱਕ ਵੈਲਿਊ ਹੈ, ਇੱਕ ਮਜ਼ਾ ਵੀ ਹੈ, ਪਰ ਇਹਦਾ ਸਾਡੀ ਇਸ ਪਾਰਟੀ ਨਾਲ ਜਾਂ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈਗਾ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ, ਜਿਹੜੀ ਗੱਲ ਤੁਸੀਂ ਹੁਣੇ ਕਹੀ ਹੈ ਕਿ ਮੈਨੂੰ ਇਹ ਜ਼ਿੰਮੇਵਾਰੀ ਦੀ ਸੂਚਨਾ ਭਗਵੰਤ ਨੇ ਹੀ ਦਿੱਤੀ ਸੀ ਔਰ ਮੈਨੂੰ ਕਿਹਾ ਸੀ ਕਿ ਤੈਨੂੰ ਮੈਂ ਇੱਕ ਗੱਲ ਕਹਿਣ ਲੱਗਾ, ਤੈਨੂੰ ਮੇਰੀ ਕਸਮ ਹੈ ਗੱਲ ਤੋਂ ਮਨਾ ਨਾ ਕਰੀਂ। ਮੈਂ ਕਿਹਾ ਜੀ ਕਿਹੜੀ ਗੱਲ ਹੈ? ਕਹਿੰਦਾ ਮੈਂ ਤੈਨੂੰ ਜੋ ਕਹਿਣ ਲੱਗਾ ਪਹਿਲੋਂ ਕਹਿ, ਮੈਂ ਉਹਨੂੰ ਹਾਂ ਕਰਾਂਗਾ। ਮੈਂ ਕਿਹਾ ਭਗਵੰਤ ਮੈਨੂੰ ਦੱਸ ਤਾਂ ਦੇ, he is good friend of mine, ਅਸੀਂ ਤੀਹ ਸਾਲ ਤੋਂ ਇਕੱਠੇ ਕੰਮ ਕਰਦੇ ਆ ਰਹੇ ਹਾਂ। ਕਹਿੰਦਾ ਬਸ ਇੱਕ ਜ਼ਿੰਮੇਵਾਰੀ ਤੈਨੂੰ ਦੇਣ ਲੱਗੇ ਆ। ਮੈਂ ਕਿਹਾ ਚਲੋ ਕਿਸੇ ਨੂੰ ਕਹਿਣਾ ਹੋਣਾ ਵੀ ਜਾ ਕੇ ਉਹਨੂੰ ਮਿਲ ਕੇ ਆ, ਉਹਦੇ ਨਾਲ ਗੱਲ ਕਰ। ਮੈਂ ਕਿਹਾ ਕੀ? ਕਹਿੰਦੇ ਤੈਨੂੰ ਕਨਵੀਨਰ ਅਨਾਉਂਸ ਕਰਨ ਲੱਗੇ ਆ ਪੰਜਾਬ ਦਾ। ਮੈਂ ਰਿਕੁਐਸਟ ਕੀਤੀ ਕਿ ਮੈਨੂੰ ਮਾਈਂਡ ਸੈੱਟ ਕਰ ਲੈਣ ਦਿਓ, ਮੈਨੂੰ ਸਟ੍ਰੈਟਜੀ ਬਣਾ ਲੈਣ ਦਿਓ, ਮੈਨੂੰ ਦੇਖ ਲੈਣ ਦਿਓ ਮੈਂ ਕਿੱਦਾਂ ਕੰਮ ਕਰਾਂਗਾ। ਕਹਿੰਦਾ ਨਹੀਂ ਬਸ ਜਾਂ ਤਾਂ ਕਹਿ ਦੇ ਮੈਂ ਤੈਨੂੰ ਨਾ ਕਰ ਰਿਹਾ। ਮੈਂ ਕਿਹਾ ਮੈਂ ਨਾ ਨਹੀਂ ਕਰ ਸਕਦਾ। ਉਹਨੇ ਫੋਨ ਕੱਟ ਦਿੱਤਾ। ਸੋ ਮੈਨੂੰ ਭਗਵੰਤ ਨੇ ਹੀ ਆਪਣੇ ਇੰਟਰਸਟ ਦੇ ਨਾਲ ਬਣਾਇਆ ਔਰ ਅੱਗੇ ਲੈ ਕੇ ਆਏ ਨੇ ਔਰ ਉਹਨਾਂ ਨੇ ਜ਼ਿੰਮੇਵਾਰੀ ਲਾਈ ਹੈ। ਇਕੱਲੇ ਭਗਵੰਤ ਨੇ ਨਹੀਂ, ਮਤਲਬ ਮੈਸੇਜ ਭਗਵੰਤ ਵੱਲੋਂ ਆਇਆ ਮੈਨੂੰ, ਪਾਰਟੀ ਦਾ ਡਿਸੀਜਨ ਹੈ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ 'ਚ ਇਸ ਤਰ੍ਹਾਂ ਦੀ ਕੋਈ ਰਾਈਵਲੀ ਨਹੀਂ ਹੈ।
ਇਹ ਸਾਰੇ ਕਮੇਡੀ ਦੇ ਕਿੰਗ ਨੇ, ਚਾਹੇ ਨਵਜੋਤ ਸਿੱਧੂ ਨੇ, ਚਾਹੇ ਤੁਸੀਂ ਹੋ, ਚਾਹੇ ਭਗਵੰਤ ਮਾਨ ਨੇ, ਕਮੇਡੀ ਦੇ ਕਿੰਗ ਸਿਆਸਤ ਦੇ ਕਿੰਗ ਬਣਨਗੇ ਜਦੋਂ ਬਣਨ ਜਾ ਰਹੇ ਨੇ।
ਹੂੰ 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 ਸਰ ਇਹ 'ਚ ਕੋਈ ਮਾੜੀ ਗੱਲ ਨਹੀਂ, ਕਿਉਂਕਿ ਲੋਕਾਂ ਨੇ ਜੇ ਭਗਵੰਤ ਮਾਨ ਉਹਨਾਂ ਨੂੰ ਸਭ ਤੋਂ ਵੱਡੇ ਮੈਂਡੇਟ ਦੇ ਨਾਲ ਭੇਜਿਆ ਸੀ ਪਾਰਲੀਮੈਂਟ ਦੇ ਵਿੱਚ, ਇਹਦਾ ਮਤਲਬ ਲੋਕਾਂ ਨੂੰ ਕਿਤੇ ਨਾ ਕਿਤੇ ਵਿਸ਼ਵਾਸ ਸੀ ਕਿ ਲੋਕ ਸਮਾਜ ਦੀ ਗੱਲ ਇੰਨੇ ਸਾਲਾਂ ਤੋਂ ਆਪਣੇ ਆਡੀਓ ਵੀਡੀਓਜ਼ ਕਰਦੇ ਆ ਰਹੇ ਨੇ, ਅੱਜ ਪਾਰਲੀਮੈਂਟ 'ਚ ਜਾ ਕੇ ਵੀ ਗੱਲ ਕਰਨਗੇ ਔਰ ਇਹ ਅਸੈਂਬਲੀ 'ਚ ਬਹਿ ਕੇ ਵੀ ਪੰਜਾਬ ਦੇ ਹਿੱਤ ਦੀ ਗੱਲ ਕਰਨਗੇ।
ਤੁਸੀਂ ਤਾਂ ਬਣ ਗਏ ਕਿੰਗ ਆਲਰੇਡੀ। ਤੇ ਨਹੀਂ, ਲੋਕ ਕਹਿੰਦੇ ਨੇ ਸਿਆਸਤ ਦੇ ਅੰਦਰ ਇਕਨੋਮੀ, ਫਿਲਾਸਫੀ, ਪੋਲਿਟਿਕਸ, ਸੋਸ਼ੀਓਲੋਜੀ, ਇਹਨਾਂ ਵਿਸ਼ਿਆਂ ਦੀ ਨੌਲੇਜ ਹੋਣੀ ਜ਼ਰੂਰੀ ਆ ਲੀਡਰ ਨੂੰ।
ਹੂੰ ਹੂੰ
ਉਹਨਾਂ ਨੂੰ ਲੱਗਦਾ ਗਾ ਕਿ ਆਮ ਆਦਮੀ ਪਾਰਟੀ ਜਿਵੇਂ ਫਿਲਮ ਬਣਾ ਰਹੀ ਹੈਗੀ, ਪਾਰਟੀ ਨਹੀਂ ਬਣਾ ਰਹੀ, ਇਸ ਕਰਕੇ ਇਹ ਵਿਸ਼ਿਆਂ ਦੀ ਨੌਲੇਜ ਇਹਨਾਂ ਲੋਕਾਂ ਨੂੰ ਨਹੀਂ ਹੈ।
ਹੂੰ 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 ਹੂੰ
ਤੁਹਾਨੂੰ ਲੱਗਦਾ ਨਹੀਂ ਇਹਦੇ ਕਰਕੇ ਫੇਥ ਕੋਈ ਗੜਬੜ ਹੋ ਸਕਦੀ ਹੈ?
ਹੂੰ ਹੂੰ ਬਿਲਕੁਲ ਗੜਬੜ ਨਹੀਂ ਹੋ ਸਕਦੀ ਸਰ। ਜਿੰਨੀ ਕੁ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ, ਉਹ ਬੇਸਿਕ ਨੌਲੇਜ ਇੱਕ ਖੁੰਡ ਤੇ ਬੈਠੇ ਆਮ ਬੰਦੇ ਨੂੰ ਵੀ ਹੁੰਦੀ ਹੈ, ਕਿਸਾਨ ਨੂੰ ਵੀ ਹੁੰਦੀ ਹੈ। ਅਸੀਂ ਕਿਉਂਕਿ ਪੱਚੀ ਸਾਲ ਤੋਂ ਕੰਮ ਹੀ ਸਮਾਜ ਲਈ ਕਰਦੇ ਆ ਰਹੇ ਹਾਂ, ਜਿਹਦੇ 'ਚ ਰਾਜਨੀਤਿਕ ਲੋਕਾਂ ਤੇ ਰਾਜਨੀਤਿਕ ਪਾਰਟੀਆਂ ਤੇ ਅਸੀਂ ਕਿੰਤੂ ਕਰਦੇ ਰਹੇ ਹਾਂ, ਸਵਾਲ ਉਠਾਉਂਦੇ ਰਹੇ ਹਾਂ। ਅਸੀਂ ਇਸ ਪ੍ਰਕਿਰਿਆ 'ਚੋਂ ਗੁਜ਼ਰੇ ਹੋਏ ਹਾਂ। ਮੈਂ ਰਾਜਨੀਤੀ ਸ਼ਾਸਤਰ ਦਾ ਵਿਦਿਆਰਥੀ ਰਿਹਾ ਬੀਏ ਤੱਕ, ਸੋ ਇਹ ਰਾਜਨੀਤੀ ਸ਼ਾਸਤਰ ਮੇਰੇ ਲਈ ਕੋਈ ਅਜੀਬ ਚੀਜ਼ ਨਹੀਂ ਹੈ, ਵੱਖਰੀ ਚੀਜ਼ ਨਹੀਂ ਹੈ। ਮੈਂ ਇਹਦੇ ਵਿੱਚ ਆਪਣੇ ਸਕਿੱਲਸ ਪਹਿਲਾਂ ਕਦੇ ਦਿਖਾਏ ਨਹੀਂ, ਤੇ ਇਹਦਾ ਮਤਲਬ ਨਹੀਂ ਕਿ ਮੈਨੂੰ ਆਉਂਦੇ ਨਹੀਂ, ਜਾਂ ਮੈਂ ਕਦੇ ਕ੍ਰਿਕਟ ਖੇਡਿਆ ਨਹੀਂ ਤੇ ਇਹ ਨਹੀਂ ਕਿ ਮੈਨੂੰ ਸਟਾਂਸ ਲੈਣਾ ਨਹੀਂ ਆਉਂਦਾ ਜਾਂ ਮੈਨੂੰ ਬਾਲ ਰੋਕਣੀ ਨਹੀਂ ਆਉਂਦੀ। ਮੇਰਾ ਕ੍ਰਿਕਟ ਗੇਮ ਨਹੀਂ ਸੀ, ਮੈਂ ਨਹੀਂ ਖੇਡਦਾ ਰਿਹਾ। ਮੈਂ ਛੋਟੇ ਹੁੰਦਿਆਂ ਜੇ ਹਾਕੀ ਵੀ ਥੋੜ੍ਹੀ ਦੇਰ ਖੇਡਿਆ, ਮੈਨੂੰ ਹਾਕੀ ਦਾ ਵੀ ਪਤਾ ਹੋਏਗਾ। ਪਰ ਲੋਕਾਂ ਨੇ ਮੇਰਾ ਇੱਕ ਸਕਿੱਲ ਦੇਖਿਆ ਨਾ, ਤੁਸੀਂ ਉਹਨੂੰ ਡਿਸਕਾਰਡ ਨਹੀਂ ਕਰ ਸਕਦੇ ਕਿ ਬਾਕੀ ਮੈਂ ਕਮਲਾ ਹੀ ਹੋਊਂਗਾ, ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ।
ਕੈਪਟਨ
ਨਹੀਂ, ਲਾਸਟ ਗੱਲ ਮੈਂ ਇਹ ਕਰ ਰਿਹਾ ਤੁਹਾਡੇ ਨਾਲ ਕਿ ਜੇ ਅਸੀਂ ਸਰਕਾਰ ਬਣਾਉਂਦੇ ਹਾਂ ਤੇ ਕੀ ਜ਼ਰੂਰੀ ਹੈ ਕਿ ਮੈਨੂੰ ਹੀ ਸਾਰਾ ਪਤਾ ਹੋਵੇ? ਸਾਡੇ ਕੋਲ ਇੱਕ ਬੰਦਾ ਹੋਣਾ ਚਾਹੀਦਾ ਜਿਹਦੀ ਕਿਸਾਨੀ 'ਚ ਮਹਾਰਤ ਹੋਵੇ, ਇੱਕ ਬੰਦਾ ਹੋਣਾ ਚਾਹੀਦਾ ਜਿਹੜਾ ਟ੍ਰੈਫਿਕ ਦੇ ਉੱਤੇ ਕੰਮ ਕਰ ਸਕਦਾ ਹੋਵੇ, ਇੱਕ ਬੰਦਾ ਹੋਣਾ ਚਾਹੀਦਾ ਜਿਹਨੂੰ ਸਾਇੰਸ ਟੈਕਨੋਲੋਜੀ ਦਾ ਪਤਾ ਹੋਵੇ। ਇਹ ਬਲੈਂਡ ਹੁੰਦਾ ਹੈ। ਇਹ ਅਲੱਗ-ਅਲੱਗ ਲੋਕ ਸਾਡੇ ਕੋਲ ਅਲੱਗ-ਅਲੱਗ ਕੈਲੀਬਰ ਦੇ ਆਉਂਦੇ, ਅਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਯੂਨੈਨਿਮਸਲੀ ਕੰਮ ਕਰਦੇ ਹਾਂ ਤੇ ਫਰੂਟਫੁਲ ਹੁੰਦਾ।
ਕਾਂਗਰਸ ਤੇ ਅਕਾਲੀ ਦਲ ਕਹਿ ਰਹੇ ਨੇ ਕਿ ਇਹ ਘੁੱਗੀਆਂ ਗਟਾਰਾਂ ਕੀ ਕਰਨਗੀਆਂ ਆ ਕੇ ਸਿਆਸਤ 'ਚ।
ਹੂੰ ਹੂੰ ਇਹ ਜਿੰਨੀ ਕਿਸੇ ਦੀ ਸੋੜੀ ਸੌੜੀ ਸੋਚ ਹੈ, ਓਨੇ ਹੀ ਛੋਟੇ ਲਫ਼ਜ਼ ਹੁੰਦੇ ਨੇ ਤੁਹਾਡੇ ਕੋਲ। ਇਹ ਜਦੋਂ ਬੰਦਾ ਆਪਣੀ ਡਿਫੀਟ ਦੇਖ ਰਿਹਾ ਹੁੰਦਾ, ਉਦੋਂ ਇਦਾਂ ਦੀਆਂ ਗੱਲਾਂ ਕਰਦਾ। ਬਾਕੀ ਜੇ ਇਹਨਾਂ ਨੇ ਕਿਹਾ ਕਿ ਘੁੱਗੀਆਂ ਚਿੜੀਆਂ ਕੀ ਕਰਨਗੀਆਂ, ਉਹ ਤੇ ਮੇਰੇ ਮਾਲਕ ਕਹਿ ਗਏ ਹੋਏ ਨੇ ਕਿ ਚਿੜੀਆਂ ਸੇ ਮੈਂ ਬਾਜ ਤੁੜਾਊਂ ਤਬੇ ਗੋਬਿੰਦ ਸਿੰਘ ਨਾਮ ਕਹੂੰ। ਮੈਂ ਉਪਾਸਕ ਹਾਂ ਮਹਾਰਾਜ ਸੱਚੇ ਪਾਤਸ਼ਾਹ ਦਾ, ਤੇ ਮੈਨੂੰ ਉਹਨਾਂ ਦੇ ਕਹਿਣ ਤੇ ਵਿਸ਼ਵਾਸ ਹੈ ਕਿ ਜੇ ਇਹ ਵੀ ਸਮੇਂ ਰਹੇ ਤੇ ਫਿਰ ਮਹਾਰਾਜ ਨੇ ਸਾਡੀ ਡਿਊਟੀ ਲਾਉਣੀ ਹੈ ਇਹਨਾਂ ਬਾਜਾਂ ਦੀ।
ਇੱਕ ਗੱਲ ਇਹ ਹਮੇਸ਼ਾ ਚੱਲਦੀ ਹੈ, ਸੁਖਪਾਲ ਖਹਿਰਾ ਨੇ ਵੀ ਕਹੀ ਕਿ ਪੰਜਾਬੀਆਂ ਨੂੰ ਪਾਵਰ ਮਿਲਣੀ ਚਾਹੀਦੀ ਹੈ, ਅਹੁਦਾ ਤੁਹਾਨੂੰ ਵੀ ਮਿਲ ਗਿਆ, ਪਾਵਰ ਸੈਂਟਰ ਦਿੱਲੀ ਵਾਲੇ ਨੇ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਡਿਸੀਜਨ ਮੇਕਿੰਗ ਨਹੀਂ ਹੈਗੀ, ਤੁਸੀਂ ਕੋਈ ਡਿਸੀਜਨ ਲੈ ਲਓ ਤਾਂ ਪਾਰਟੀ 'ਚ ਗੱਲ ਚੱਲਦੀ ਹੈ, ਵਰਕਰਾਂ 'ਚ ਵੀ ਫੀਲਿੰਗ ਆ ਕਿ ਦਿੱਲੀ ਵਾਲੇ
ਫਿਰ ਸਰ ਪੰਜਾਬੀਆਂ ਨੂੰ ਸਤਾਹਠ ਸਾਲ ਹੋ ਗਏ ਨੇ, ਤੀਜੀ ਧਿਰ ਕਿਉਂ ਨਹੀਂ ਬਣੀ? ਫਿਰ ਪਾਵਰ ਆਪਣੀ ਆਪ ਲੈਂਦੇ। ਜਦੋਂ ਇੱਕ ਪਾਰਟੀ ਬਣਾਤੀ ਦਿੱਲੀ 'ਚ ਬਹਿ ਕੇ ਅਰਵਿੰਦ ਕੇਜਰੀਵਾਲ ਨੇ, ਜਿਹਨੇ ਮੋਦੀ ਸਾਹਿਬ ਨੂੰ ਭਾਜੜਾਂ ਪਾਤੀਆਂ, ਜਿਹਨੇ ਚਾਰ ਸੀਟਾਂ ਪੰਜਾਬ ਦੇ ਵਿੱਚੋਂ ਜਿੱਤ ਕੇ ਦਿਖਾਤੀਆਂ, ਉਸ ਤੋਂ ਬਾਅਦ ਸਾਨੂੰ ਨਹੀਂ ਨਹੀਂ ਸਾਨੂੰ ਪਾਵਰ ਦਿਓ, ਸਾਨੂੰ ਪਾਵਰ ਦਿਓ। ਪਾਵਰ ਪਹਿਲੋਂ ਲੈਂਦੇ ਬਣਾਉਂਦੇ, ਤੁਹਾਨੂੰ ਕਿਸੇ ਨੇ ਰੋਕਿਆ ਸੀ? ਮੈਂ ਖਹਿਰਾ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਸਾਡੀ ਪਾਰਟੀ ਦੇ ਬੰਦੇ ਨੇ, ਮੇਰੇ ਸੀਨੀਅਰ ਨੇ, ਔਰ ਮੈਨੂੰ ਅੱਜ ਵੀ ਮਾਣ ਹੈ ਕਿ ਮੈਨੂੰ ਗਾਈਡ ਕਰਦੇ ਆ ਸਮੇਂ-ਸਮੇਂ ਤੇ। ਔਰ ਜਿੱਦਾਂ ਹੁਣ ਮੈਂ ਕਨਵੀਨਰ ਬਣਿਆ, ਮੈਨੂੰ ਉਹਨਾਂ ਨੇ ਗਾਈਡ ਕਰਨਾ ਹੈ ਖਹਿਰਾ ਸਾਹਿਬ ਨੇ, ਉਹਨਾਂ ਦੇ ਨਾਮ। ਮੈਂ ਵੈਸੇ ਲੋਕਾਂ ਦੀ ਜਿਹੜੇ ਇੱਕ ਚੀਜ਼ ਨੂੰ ਭ੍ਰਮਿਤ ਕਰ ਰਹੇ ਨੇ ਲੋਕਾਂ ਨੂੰ,
ਨੇ, ਪਰ ਉਹ ਕਹਿ ਰਹੇ ਆ ਨਾ, ਤੁਹਾਡੀ ਪਾਰਟੀ ਤਾਂ ਖਹਿਰਾ ਨੇ ਡਟ ਕੇ ਕਿਹਾ ਕਿ ਪਾਵਰ ਪੰਜਾਬੀਆਂ ਨੂੰ ਟਰਾਂਸਫਰ ਕਰੋ ਜੇ ਪੰਜਾਬ 'ਚ ਚੰਗੀ ਤਰ੍ਹਾਂ ਕੰਮ ਕਰਨਾ।
ਹਾਂ, ਉਹਦੇ 'ਚ ਇੱਕ ਉਹਨਾਂ ਦਾ ਇੱਕ ਜਾਇਜ਼ ਇਸ਼ੂ ਇਹ ਹੋ ਸਕਦਾ ਕਿ ਉਹਨਾਂ ਨੂੰ ਲੱਗ ਰਿਹਾ ਹੋਏਗਾ ਕਿ ਸਾਡੇ ਕੋਲ ਅਜੇ ਇੰਨੀ ਬਾਡੀ ਨਹੀਂ ਸੀ ਇੱਕ ਐਸੀ ਬਣਾਈ ਆਪਸ ਵਿੱਚ। ਉਹਨਾਂ ਨੇ ਜਿੰਨੀ ਵਾਰ ਵੀ ਗੱਲ ਕਹੀ ਹੈ, ਉਹਨਾਂ ਨੇ ਪਾਵਰ ਨਹੀਂ ਮੰਗੀ। ਖਹਿਰਾ ਸਾਹਿਬ ਨੇ ਇਹੀ ਕਿਹਾ ਕਿ ਇੱਕ ਐਸੀ ਪਾਰਟੀ ਬਣੇ, ਸਾਡੇ ਅੰਦਰ ਇੱਕ ਕੋਰ ਕਮੇਟੀ ਬਣੇ ਜਿਹੜੀ ਆਪਾਂ ਅਜੇ ਤੱਕ ਬਣਾਈ ਨਹੀਂ ਸੀ, ਕਿਉਂਕਿ ਅਸੀਂ ਇੱਕ ਇਨਕਲਾਬੀ ਗਰੁੱਪ ਦੀ ਤਰ੍ਹਾਂ ਹੀ ਕੰਮ ਕਰੀ ਜਾ ਰਹੇ ਸੀ ਔਰ ਹੁਣ ਅਸੀਂ ਇਸ ਚੀਜ਼ ਤੇ ਵਿਚਾਰ ਕਰ ਰਹੇ ਹਾਂ ਕਿ ਇੱਕ ਕੋਰ ਕਮੇਟੀ ਬਣੇ ਜਿਹੜੀ ਰਲ ਕੇ ਬੈਠ ਕੇ ਡਿਸੀਜਨ ਲਵੇ।
ਹੁਣ ਤੁਸੀਂ ਕਨਵੀਨਰ ਬਣੇ ਹੋ, ਸੁੱਚਾ ਸਿੰਘ ਛੋਟੇਪੁਰ ਵਾਰ-ਵਾਰ ਕਹਿ ਰਹੇ ਨੇ ਕਿ ਮੈਨੂੰ ਤੁਸੀਂ ਖੂੰਜੇ ਤਾਂ ਲਾਤਾ ਸੋਚ ਸਮਝ ਕੇ। ਜਿਹੜੇ ਸਟਿੰਗ ਦੀ ਗੱਲ ਚੱਲ ਰਹੀ ਸੀ ਵਾਰ-ਵਾਰ ਕਿ ਇਹ ਸਟਿੰਗ ਆ, ਇਹ ਸਟਿੰਗ ਆ, ਇਹ ਸਟਿੰਗ ਆ, ਜਿਹਦੇ ਕਰਕੇ ਮੈਨੂੰ ਪਾਰਟੀ ਚੋਂ ਕੱਢਿਆ, ਉਹ ਸਟਿੰਗ ਕਿੱਥੇ ਹੈਗਾ? ਉਹ ਸਟਿੰਗ ਤਾਂ ਦਿਖਾ ਦਿਓ।
ਜਾਂਚ ਹੋ ਗਈ ਸਰ, ਅਜੇ ਜਾਂਚ ਕਮੇਟੀ ਬਣੀ ਹੈ ਨਾ, ਜਾਂਚ ਚੱਲ ਰਹੀ ਹੈ, ਜਾਂਚ ਕਮੇਟੀ ਆਪਣਾ ਕੰਮ ਕਰ ਰਹੀ ਹੈ। ਪਹਿਲੋਂ ਸਟਿੰਗ ਅਸੀਂ ਲਿਆ ਕੇ ਪਬਲਿਕ ਰੱਖਦੇ
ਨਹੀਂ, ਜਾਂਚ ਕਮੇਟੀ 'ਚ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਸਿਫਾਰਿਸ਼ ਕੀਤੀ ਕਿ ਕੱਢ ਦਿਓ ਛੋਟੇਪੁਰ ਨੂੰ।
ਨਹੀਂ।
ਵੀ ਜਸਵੀਰ ਸਿੰਘ ਵੀਰੋ,
ਇੱਥੇ ਤੁਹਾਨੂੰ ਇੱਥੇ ਤੁਹਾਨੂੰ ਭੁਲੇਖਾ ਲੱਗ ਰਿਹਾ, ਦੋ ਬੰਦੇ ਨੇ ਉਹਦੇ ਵਿੱਚ ਸਭ ਤੋਂ ਨਹੀਂ, ਉਹਦੇ 'ਚ ਸਰਦਾਰ ਜਰਨੈਲ ਸਿੰਘ ਨੇ, ਉਹਨਾਂ ਦੇ ਸਿਗਨੇਚਰ ਨਹੀਂ ਹੈਗੇ ਐਪਲੀਕੇਸ਼ਨ ਤੇ, ਵੀਰ ਸਿੰਘ ਵੀਰ ਦੇ ਹੈਗੇ ਨੇ।
ਜਸਵੀਰ ਸਿੰਘ ਜਰਨੈਲ ਸਿੰਘ, ਜਸਵੀਰ ਸਿੰਘ ਵੀਰ, ਜਸਵੀਰ ਸਿੰਘ ਵੀਰ ਨੇ।
ਇਸ ਕਰਕੇ ਇੱਕ ਬੰਦਾ ਜਿਹਦੇ ਸਿਗਨੇਚਰ ਹੈਗੇ ਨੇ, ਕਿਉਂਕਿ ਜਦੋਂ ਜੇ ਐਲੀਗੇਸ਼ਨ ਲਾਉਣ ਵਾਲਿਆਂ ਚੋਂ ਵੀ ਇੱਕ ਬੰਦਾ ਚਾਹੀਦਾ ਸੀ ਜਿਨ੍ਹਾਂ ਨੇ ਇਹ ਚੀਜ਼ ਰਿਕੁਐਸਟ ਕੀਤੀ ਹੈ ਪਾਰਟੀ ਨੂੰ, ਕਿਸ ਆਧਾਰ ਤੇ ਰਿਕੁਐਸਟ ਕੀਤੀ ਹੈ, ਜਾਂਚ ਕਮੇਟੀ ਜੋ ਵੀ ਬੰਦਾ ਚਾਹੀਦਾ ਸੀ। ਜੇ ਜਾਂਚ ਕਮੇਟੀ ਠੀਕ ਨਾ ਬਣਾਉਣੀ ਹੁੰਦੀ ਤੇ ਫਿਰ ਸਾਡੇ ਇਹਨਾਂ ਬਾਕੀ ਬੰਦਿਆਂ ਦੇ ਵਿੱਚੋਂ ਕੋਈ ਇੱਕ ਬੰਦਾ ਲੈ ਲਿਆ ਜਾਂਦਾ ਜਿਹੜਾ ਛੋਟੇਪੁਰ ਸਾਹਿਬ ਨਾਲ ਜਿਹਦੇ ਸੰਬੰਧ ਸੁਖਾਵੇਂ ਨਹੀਂ ਸੀ, ਜਰਨੈਲ ਸਿੰਘ ਸਾਹਿਬ ਨੂੰ ਵੀ ਨਾ ਲਿਆ ਜਾਂਦਾ।
ਹੁਣ ਤੁਸੀਂ
ਬੰਦਾ ਉਹ ਲਿਆ ਗਿਆ ਸੀਨੀਅਰ ਆਈਏਐਸ, ਔਰ ਜਿਹਦੇ ਨਾਲ ਛੋਟੇਪੁਰ ਸਾਹਿਬ ਦੇ ਕਦੇ ਵੀ ਅਣਸੁਖਾਵੇਂ ਸੰਬੰਧ ਲੋਕਾਂ ਨੇ ਨਹੀਂ ਦੇਖੇ, ਔਰ ਇੱਕ ਜਰਨੈਲ ਸਿੰਘ ਸਾਹਿਬ ਨੂੰ ਲਿਆ ਗਿਆ। ਸੱਚਾਈ
ਤੁਹਾਨੂੰ ਲੱਗਦਾ ਨਹੀਂ ਪਾਰਟੀ ਨੂੰ ਦਿਲ ਵੱਡਾ ਕਰਨਾ ਚਾਹੀਦਾ ਥੋੜਾ? ਹੁਣ ਤੁਸੀਂ ਵੀ ਕਨਵੀਨਰ ਵਰਗੇ ਦਿਲ ਵੱਡਾ ਕਰੋ। ਅਗਰ ਛੋਟੀ ਛੋਟੀਆਂ ਮੋਟੀਆਂ ਚੀਜ਼ਾਂ ਚੱਲ ਵੀ ਰਹੀਆਂ ਨੇ, ਉਹ ਚੋਣਾਂ ਤੋਂ ਬਾਅਦ ਠੀਕ ਕਰ ਲਓਗੇ। ਜਿਹੜੀਆਂ ਨਾਰਾਜ਼ਗੀਆਂ ਲਗਾਤਾਰ ਪਾਰਟੀ 'ਚ ਤੁਸੀਂ ਦੇਖੋ ਬਗਾਵਤਾਂ ਹੋ ਰਹੀਆਂ ਨੇ ਲਗਾਤਾਰ, ਇੱਕ ਦੂਜੇ ਹਰ ਦੂਜੇ ਦਿਨ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਤੁਹਾਡੇ ਖਿਲਾਫ, ਇਹਨੂੰ ਠੀਕ ਕਰਨ ਲਈ ਤੁਸੀਂ ਕੀ ਕਰਨ ਜਾ ਰਹੇ ਹੋ?
ਨਹੀਂ ਸਰ, ਦਿਲ ਵੱਡਾ ਕਰਨ ਦਾ ਮਤਲਬ ਇਹ ਹੈ ਵੀ ਕੁਝ ਲੋਕਾਂ ਦੀਆਂ ਨਾਜਾਇਜ਼ ਗੱਲਾਂ ਵੀ ਮੰਨੋ। ਦਿਲ ਵੱਡਾ ਕਰਕੇ ਕਹੋ ਚੱਲ ਯਾਰ ਹੁਣ ਇਹ ਕਹਿੰਦਾ ਤਾਂ ਦੇ ਦਿਓ, ਫਲਾਣੇ ਬੰਦੇ ਨੂੰ ਵੀ ਟਿਕਟ ਦੇ ਦਿਓ, ਚੱਲ ਇਹ ਕਹਿੰਦਾ ਤਾਂ ਫਲਾਣੇ ਨੂੰ ਇਹ ਵਾਲਾ ਅਹੁਦਾ ਦੇ ਦਿਓ। ਇਹ ਦਿਲ ਵੱਡਾ ਕਰਨ ਵਾਲੀ ਗੱਲ ਹੈ ਤਾਂ ਸਾਡੀ ਪਾਰਟੀ ਤੋਂ ਨਹੀਂ ਹੋਣਾ। ਤੁਹਾਨੂੰ ਸੁਣੋ,
ਇਹ ਛੋਟੇਪੁਰ ਕਹਿੰਦੇ ਮੇਰੇ ਖਿਲਾਫ ਸੋਚੀ ਸਮਝੀ ਸਾਜ਼ਿਸ਼ ਹੋਈ ਹੈ, ਭਗਵੰਤ ਮਾਨ ਨੇ ਪੂਰਾ ਪਲਾਨ ਬਣਾਇਆ। ਜਿਹੜਾ ਤੁਹਾਡਾ ਮਾਨਸਾ ਦਾ ਲੀਗਲ ਸੈੱਲ ਦਾ ਜਿਹਨੇ ਸਟਿੰਗ ਕੀਤਾ ਹੈ ਗੁਰਲਾਬ ਸਿੰਘ ਨੇ, ਉਹਨੇ ਜਾਣ ਬੁੱਝ ਕੇ ਇਹ ਸਾਰੀ ਪੋਲਿਟਿਕਸ ਮੇਰੇ ਨਾਲ ਕੀਤੀ ਹੈ। ਜੋ ਬੀਜੇਪੀ, ਅਕਾਲੀ ਦਲ, ਕਾਂਗਰਸ ਚ ਹੁੰਦਾ, ਆਮ ਆਦਮੀ ਪਾਰਟੀ ਵੱਖ ਕਿੱਥੋਂ ਆਉਂਦੇ? ਉਹੀ ਕੁਝ ਉਧਰ ਹੋਣ ਲੱਗਿਆ।
ਮੈਂ ਵੀ ਮੈਂ ਵੀ ਮੈਂ ਵੀ ਇਹ ਚਾਹੁੰਦਾ ਸੀ ਇਦਾਂ ਹੀ ਹੁੰਦਾ। ਛੋਟੇਪੁਰ ਸਾਹਿਬ ਨੂੰ ਚਾਹੀਦਾ ਸੀ ਕਿ ਜਾਂਚ ਵਿੱਚ ਸ਼ਾਮਿਲ ਹੁੰਦੇ, ਨਾਨ ਗਿਲਟੀ ਹੋ ਕੇ ਬਾਹਰ ਆਉਂਦੇ, ਜੇ ਇਹ ਗੱਲ ਸੀ। ਇਹ ਇੱਕ ਪ੍ਰੋਸੀਜਰ ਹੁੰਦਾ। ਔਰ ਜੇ ਤੁਸੀਂ ਦੇਖੋ ਅਰਵਿੰਦ ਕੇਜਰੀਵਾਲ ਨੇ ਕਦੋਂ ਕਿਹੜੇ ਲੀਡਰ ਦਾ ਲਿਹਾਜ਼ ਕੀਤਾ, ਇੱਕ ਇਤਿਹਾਸ 'ਚ ਤਾਂ ਦੱਸ ਦਿਓ ਕਿ ਫਲਾਣੇ ਬੰਦੇ ਨੂੰ ਇਹਨੇ ਮਾਫ ਕਰ ਦਿੱਤਾ ਸੀ, ਫਲਾਣੇ ਬੰਦੇ ਨੂੰ ਇਹਨੇ ਛੱਡ ਦਿੱਤਾ ਸੀ। ਅਸੀਂ ਆਪਣਾ ਇਤਿਹਾਸ ਹੀ ਦੁਹਰਾਇਆ ਕੇਜਰੀਵਾਲ ਨੇ। ਔਰ ਛੋਟੇਪੁਰ ਸਾਹਿਬ ਬਹੁਤ ਵੱਡੇ ਸੀਨੀਅਰ ਲੀਡਰ ਸੀ, ਇਹਨਾਂ ਨੂੰ ਜਾਂਚ ਦਾ ਹਿੱਸਾ ਬਣ ਕੇ ਸਹੀ ਚੀਜ਼ ਸਾਹਮਣੇ ਲਿਆਉਣੀ ਚਾਹੀਦੀ ਸੀ।
ਕਿਹਾ ਜਾ ਰਿਹਾ ਕਿਹਾ ਜਾ ਰਿਹਾ ਕਿ ਮਾਝੇ 'ਚ ਪਾਰਟੀ ਡੈਮੇਜ ਹੋਈ ਹੈ ਛੋਟੇਪੁਰ ਦੇ ਛੱਡਣ ਦੇ ਨਾਲ। ਇੱਕ ਮਝੈਲ ਨੂੰ ਜ਼ਿੰਮੇਵਾਰੀ ਦੇਣ ਦਾ ਮਤਲਬ ਇਹ ਵੀ ਹੈ, ਦੂਜਾ ਸਿੱਖ ਫੇਸ ਵੀ ਹੋ ਤੁਸੀਂ, ਕੀ ਮਾਝੇ ਦੇ ਅੰਦਰ ਇਹ ਵੀ ਮੰਨਿਆ ਜਾਂਦਾ ਸੀ ਪਾਰਟੀ ਉਨੀ ਮਜ਼ਬੂਤ ਨਹੀਂ ਹੈਗੀ ਮੁਕਾਬਲਤਨ ਮਾਲਵੇ ਦੇ, ਇਹ ਵੀ ਕਾਰਨ ਆ?
ਦੇਖੋ ਦੇਖੋ ਜੇ ਮਾਝੇ 'ਚ ਇਹੀ ਮੰਨਿਆ ਜਾਂਦਾ ਸੀ ਕਿ ਪਾਰਟੀ ਮਜ਼ਬੂਤ ਨਹੀਂ ਹੈਗੀ, ਤੇ ਫਿਰ ਛੋਟੇਪੁਰ ਸਾਹਿਬ ਦੇ ਜਾਣ ਨਾਲ ਕਮਜ਼ੋਰ ਕਿੱਦਾਂ ਹੋ ਸਕਦੀ ਹੈ? ਜੇ ਮਜ਼ਬੂਤ ਹੀ ਨਹੀਂ ਸੀ ਤੇ ਕਮਜ਼ੋਰ ਨਹੀਂ ਹੋ ਸਕਦੀ।
ਪਹਿਲਾਂ ਨਹੀਂ ਨਹੀਂ ਹੋਰ ਜ਼ਿਆਦਾ ਕਮਜ਼ੋਰ ਹੋਈ ਹੈ, ਜਿੰਨੀ ਪਹਿਲਾਂ ਪਹਿਲਾਂ ਵੀ ਕਮਜ਼ੋਰ ਸੀ, ਹੋਰ ਜ਼ਿਆਦਾ, ਕਿਉਂਕਿ ਧੜਾ ਉਹਨਾਂ ਦਾ ਬਕਾਇਦਾ ਛੇ ਕੋਆਰਡੀਨੇਟਰ ਉਹਨਾਂ ਦੇ ਨਾਲ ਨੇ।
ਹੋਰ ਜ਼ਿਆਦਾ ਨਹੀਂ, ਬਹੁਤ ਸਾਰੇ ਨਹੀਂ, ਲੋਕ ਲੋਕਾਂ ਦਾ ਆਤਮ ਵਿਸ਼ਵਾਸ ਸਗੋਂ ਕੇਜਰੀਵਾਲ 'ਚ ਵਧਿਆ ਕਿ ਇਹੋ ਜਿਹੇ ਮੌਕੇ ਤੇ ਜਾ ਕੇ ਜਦੋਂ ਲੋਕੀ ਸਿਰਫ ਲਿਪਾ ਪੋਚੀ ਕਰਦੇ ਨੇ, ਆਪਣੇ ਪਰਦੇ ਢੱਕਦੇ ਨੇ, ਉਦੋਂ ਵੀ ਉਹ ਸੱਚਾਈ ਦੇ ਨਾਲ ਖੜਾ। ਜਿਹੜੀ ਚੀਜ਼ ਜਾਇਜ਼ ਨਹੀਂ ਹੈ, ਠੀਕ ਨਹੀਂ ਹੈ, ਉਹਨੇ ਉਸ ਚੀਜ਼ ਦਾ ਸਾਥ ਨਹੀਂ ਦਿੱਤਾ, ਉਹ ਸੱਚਾਈ ਤੇ ਖੜਾ।
ਇੱਕ ਇਹ ਸਵਾਲ ਕਿ ਪੋਲਿਟਿਕਸ ਦੇ ਅੰਦਰ ਬਹੁਤ ਪੜ੍ਹਨ ਲਿਖਣ ਦਾ ਘੱਟ ਰੁਝਾਨ ਆ, ਕਿਹਾ ਜਾਂਦਾ ਕਿ ਤੁਸੀਂ ਕਾਫੀ ਪੜ੍ਹਦੇ ਹੋ, ਹੁਣ ਤੱਕ ਦੀਆਂ ਕਿਹੜੀਆਂ ਤੁਹਾਨੂੰ ਜ਼ਿੰਦਗੀ 'ਚ ਵੱਡੀਆਂ ਕਿਤਾਬਾਂ ਲੱਗੀਆਂ ਨੇ ਕਿ ਜਿਹੜੀਆਂ ਤੁਹਾਨੂੰ ਲੱਗਦਾ ਤੁਹਾਨੂੰ ਸੇਧ ਦੇਣ ਵਾਲੀਆਂ ਨੇ, ਤੁਸੀਂ ਪੋਲਿਟਿਕਸ 'ਚ ਉਹਨਾਂ ਤੋਂ ਸਿੱਖਦੇ ਹੋ, ਤੁਹਾਨੂੰ ਇੰਸਪਾਇਰ ਕਰਦੀਆਂ ਨੇ?
ਬਿਲਕੁਲ ਜੀ, ਸਾਡੇ ਸਭ ਤੋਂ ਮੈਂ ਸਮਝਦਾ ਕਿ ਤਰਾਸਦੀ, ਸਾਡਾ ਦੁਖਾਂਤ ਇਹ ਹੈ ਕਿ ਪੰਜਾਬ ਦੇ ਵਿੱਚ ਸਪੈਸ਼ਲੀ, ਮੈਂ ਕਹਾਂਗਾ ਹਿੰਦੁਸਤਾਨ ਦੇ ਕੁਝ ਹਿੱਸਿਆਂ 'ਚ ਲੋਕ ਅੱਜ ਵੀ ਪੜ੍ਹਦੇ ਆ, ਪੰਜਾਬ 'ਚ ਲੋਕਾਂ ਨੇ ਲਿਟਰੇਚਰ ਪੜ੍ਹਨਾ ਬੰਦ ਕਰਤਾ, ਇਤਿਹਾਸ ਆਪਣਾ ਗੌਰਵਮਈ ਵਿਰਸਾ ਪੜ੍ਹਨਾ ਬੰਦ ਕਰ ਦਿੱਤਾ। ਸੋ ਮੈਨੂੰ ਮਾਣ ਹੈ ਕਿ ਜਦੋਂ ਮੈਂ ਛੇਵੀਂ 'ਚ ਵੀ ਪੜ੍ਹਦਾ ਹੁੰਦਾ ਸੀ, ਉਦੋਂ ਵੀ ਮੇਰੇ ਘਰ ਅੰਮ੍ਰਿਤਾ ਪ੍ਰੀਤਮ ਦਾ ਮੈਗਜ਼ੀਨ ਆਉਂਦਾ ਹੁੰਦਾ ਸੀ ਨਾਗਮਣੀ। ਮੈਂ ਸੋਵੀਅਤ ਸੰਘ ਰਸਾਲਾ ਵੀ ਪੜ੍ਹਿਆ ਜਿਹੜਾ ਰਸ਼ੀਆ ਤੋਂ ਛਪ ਕੇ ਆਉਂਦਾ ਹੁੰਦਾ ਸੀ ਇੰਡੀਆ ਦੇ ਵਿੱਚ। ਸੋ ਮੈਂ ਨਿੱਕੀਆਂ ਨਿੱਕੀਆਂ ਚੀਜ਼ਾਂ ਪੜ੍ਹਦਾ ਰਿਹਾ। ਉਸ ਤੋਂ ਬਾਅਦ ਸਾਡੇ ਘਰ ਹਰ ਚੰਗਾ ਨਾਵਲ, ਹਰ ਚੰਗੀ ਕਿਤਾਬ ਆਉਂਦੀ ਹੁੰਦੀ ਸੀ, ਮੇਰੇ ਵੱਡੇ ਭਾਜੀ ਪੜ੍ਹਦੇ ਸੀ। ਮੈਂ ਨੌਵੀਂ ਦੇ ਵਿੱਚ ਖਲੀਲ ਜਿਬਰਾਨ ਪੜ੍ਹ ਲਿਆ ਹੋਇਆ ਸੀ, ਮੈਨੂੰ ਮਜ਼ਾ ਆਉਂਦਾ ਸੀ ਉਹਨੂੰ ਪੜ੍ਹ ਕੇ।
ਕਿਆ ਬਾਤ!
ਮੈਂ ਆਪਣੇ ਦਸਵੀਂ ਤੱਕ ਜਾਂਦੇ ਜਾਂਦੇ ਬਲਰਾਜ ਸਾਹਨੀ ਦੇ ਦੀਆਂ ਸਾਰੀਆਂ ਕਿਤਾਬਾਂ ਪੜ੍ਹ ਚੁੱਕਾ ਸੀ, ਕਾਮੇ ਵੀ ਪੜ੍ਹ ਚੁੱਕਾ ਸੀ, ਮੇਰੀ ਪਾਕਿਸਤਾਨ ਯਾਤਰਾ ਵੀ ਪੜ੍ਹ ਚੁੱਕਾ ਸੀ। ਸੋ ਮੈਂ ਚੰਗੇ ਲੋਕਾਂ ਨੂੰ ਪੜ੍ਹਨ ਦਾ ਮੈਨੂੰ ਮਾਣ ਹਾਸਲ ਹੋਇਆ।
ਕਿਉਂਕਿ ਇਹ ਪਰਸੈਪਸ਼ਨ ਆ ਨਾ ਤੁਹਾਡੇ ਬਾਰੇ, ਤੁਸੀਂ ਸਿਰਫ ਕਮੇਡੀਅਨ ਹੋ, ਦੂਜਾ ਪੱਖ ਵੀ ਆ ਤੁਹਾਡਾ ਜਿਹੜਾ ਮੈਨੂੰ ਪਤਾ ਸੀ, ਮੈਂ ਤਾਂ ਹੀ ਪੁੱਛਿਆ।
<laughs> ਔਰ ਜਿਹੜੀ ਜਿਹੜੀਆਂ ਕਿਤਾਬਾਂ ਨੇ ਮੇਰੀ ਜ਼ਿੰਦਗੀ ਬਦਲੀ ਹੈ, ਉਹਨਾਂ ਦੇ ਵਿੱਚੋਂ ਰਸੂਲ ਹਮਜ਼ਾ ਤੋਫ ਦੀ ਕਿਤਾਬ ਮੇਰਾ ਦਾਗਿਸਤਾਨ, ਉਹਦਾ ਬਹੁਤ ਵੱਡਾ ਰੋਲ ਹੈ ਮੇਰੀ, ਹਾਂਜੀ, ਉਹਦਾ ਬਹੁਤ ਰੋਲ ਹੈ ਮੇਰੀ ਜ਼ਿੰਦਗੀ ਦੇ ਵਿੱਚ।
ਮਾਂ ਬੋਲੀ ਬਾਰੇ ਵੱਡੀ ਵੱਡੀ।
ਫਿਰ ਬਾਬੂ ਸਿੰਘ ਮਾਨ ਵਰਗਿਆਂ ਦੇ ਗੀਤ ਸੁਣਦਾ ਰਿਹਾ, ਮੈਨੂੰ ਪੰਜਾਬੀ ਵੋਕੈਬਲਰੀ ਮੇਰੀ ਬਹੁਤ ਵਧਾਈ ਹੈ ਉਹਨਾਂ ਨੇ, ਪੰਜਾਬੀ ਪੇਂਡੂ ਕਲਚਰ।
ਹੂੰ ਹੂੰ ਇੱਕ ਕੰਟਰੋਵਰਸੀ ਤੁਹਾਡੇ ਬਾਰੇ ਚੱਲ ਰਹੀ ਹੈ ਫੇਸਬੁੱਕ ਦੇ ਉੱਤੇ, ਹਾਲਾਂਕਿ ਇਹ ਬਹੁਤ ਪਰਸਨਲ ਮਸਲਾ ਹੈਗਾ, ਰਿਲੀਜਨ ਜਿਹੜਾ ਹੁੰਦਾ ਬਹੁਤ ਪਰਸਨਲ ਮਸਲਾ ਹੁੰਦਾ।
ਹੂੰ ਹੂੰ
ਮੈਂ ਸਵਾਲ ਤੁਹਾਨੂੰ ਤਾਂ ਹੀ ਕਹਿ ਰਿਹਾ ਕਿ ਤੁਹਾਡਾ ਪਰਸਨਲ ਮਸਲਾ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਤੁਸੀਂ ਨਿਰੰਕਾਰੀ ਸੰਪਰਦਾ ਨੂੰ ਮੰਨਦੇ ਹੋ?
ਬਿਲਕੁਲ ਨਹੀਂ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਪਾਸਕ ਹਾਂ, ਉਹੀ ਮੇਰੇ ਪਿਤਾ ਨੇ, ਉਹੀ ਮੇਰਾ ਸਭ ਕੁਝ ਹੈ। ਦੁਨੀਆ ਦੀ ਕੋਈ ਤਾਕਤ ਇਹ ਸਾਬਤ ਕਰ ਦੇਵੇ ਮੇਰਾ ਕਿਤੇ ਹੋਰ ਰੁਝਾਨ ਹੈ ਤਾਂ ਮੈਂ ਪੋਲਿਟਿਕਸ ਕੀ ਹਿੰਦੁਸਤਾਨ ਹੀ ਛੱਡ ਸਕਦਾ।
ਇੱਕ ਵੀਡੀਓ ਇੱਕ ਵੀਡੀਓ ਚੱਲ ਰਿਹਾ ਹੈਗਾ YouTube ਦੇ ਉੱਤੇ, ਤੁਸੀਂ ਕਿਸੇ ਕਿਸੇ ਥਾਂ ਦੇ ਉੱਤੇ ਗਏ ਹੋਏ ਹੋ, ਉੱਥੇ ਨਿਰੰਕਾਰੀ ਸੰਤ ਵੀ ਬੈਠੇ ਨੇ ਜਿਨ੍ਹਾਂ ਦੀ।
ਮੈਂ ਦੱਸਦਾ, ਇਹ ਤੁਸੀਂ ਦੱਸਿਓ ਮੈਨੂੰ ਸਾਰੇ ਇਨਸਾਨੀਅਤ ਦੇ ਨਾਤੇ ਕਿ ਵਿਵੇਕ ਸ਼ੌਕ ਕਿੱਡਾ ਵੱਡਾ ਆਰਟਿਸਟ ਸੀ ਪੰਜਾਬ ਦਾ।
ਹਾਂਜੀ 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 ਬਿਲਕੁਲ ਬਿਲਕੁਲ ਉਹਨਾਂ ਦੇ ਹੀ ਆ ਉਹ।
ਵਿਵੇਕ ਸ਼ੌਕ ਦੀ ਡੈਥ ਹੋਈ ਹੈ, ਮੇਰਾ ਦੋਸਤ ਮਰ ਗਿਆ, ਮੈਂ ਰੋ ਰਿਹਾ ਉਸ ਬੰਦੇ ਨੂੰ। ਮੇਰੀ ਅਸੀਂ ਇਕੱਠੇ ਕੁਲੀਗ ਹਾਂ, ਅਸੀਂ ਇੰਨੇ ਸਾਲ ਇਕੱਠੇ ਕੰਮ ਕੀਤਾ ਫਿਲਮਾਂ 'ਚ, ਟੈਲੀਵਿਜ਼ਨ ਤੇ। ਉਹ ਜਿਸ ਰਿਲੀਜਨ ਨੂੰ ਮੰਨਦਾ, ਜਿਸ ਸੈਕਟ ਨੂੰ ਮੰਨਦਾ, ਉਹਦੇ ਮੁਤਾਬਕ ਉਹਨਾਂ ਨੇ ਆਪਣੇ ਬੁਲਾਉਣੇ ਹੁੰਦੇ ਨੇ ਬੰਦੇ। ਇਹ ਕਿਸੇ ਉਹਨਾਂ ਦੇ ਡੇਰੇ 'ਚ ਜਾ ਕੇ ਨਹੀਂ ਸੀ ਹੋਇਆ, ਟੈਂਟ ਲੱਗੇ ਦੇਖ ਲਿਓ ਸਾਰੇ ਪਾਸੇ, ਇੱਕ ਗਰਾਊਂਡ ਦੇ ਵਿੱਚ ਟੈਂਟ ਲੱਗੇ ਨੇ, ਉੱਥੇ ਜੋ ਮਰਜ਼ੀ ਆਵੇ। ਉੱਥੇ ਕੋਈ ਮੁਸਲਮਾਨ ਮੇਰਾ ਦੋਸਤ ਅਗਰ ਮਰਦਾ ਤੇ ਉਹਨਾਂ ਦੇ ਪੀਰ ਪੈਗੰਬਰ ਆਉਂਦੇ, ਮੈਂ ਕੀ ਕਹਿੰਦਾ ਕਿਉਂ ਆ ਗਏ ਨੇ? ਮੇਰੇ ਘਰ ਕੋਈ ਮਰਗ ਹੁੰਦੀ ਹੈ ਤੇ ਮੇਰੇ ਘਰ ਲੋਕੀ ਗੁਰਦੁਆਰੇ ਅਫਸੋਸ ਕਰਨ ਆਉਂਦੇ ਨੇ, ਮੈਨੂੰ ਕੀ ਕਹਿੰਦੇ ਨੇ ਕਿ ਨਹੀਂ ਮੰਦਰ 'ਚ ਰੱਖ ਅਫਸੋਸ, ਅਸੀਂ ਫੇਰ ਜਾਵਾਂਗੇ ਤੇਰੇ।
ਕੋਈ ਕਹਿੰਦਾ ਨਹੀਂ ਮਸੀਤ ਵਿੱਚ ਅਫਸੋਸ ਰੱਖ ਆਪਣੇ ਚਾਚੇ ਦਾ, ਮੈਂ ਤਾਂ ਆਵਾਂਗਾ ਉੱਥੇ। ਮੇਰੇ ਮੇਰੇ ਆਪਣੀ ਰਿਲੀਜਨ ਦੇ ਮੁਤਾਬਕ ਪ੍ਰੈਕਟਿਸ ਹੁੰਦੀ ਹੈ, ਮੇਰੇ ਦੋਸਤਾਂ ਨੂੰ ਉੱਥੇ ਉੱਥੇ ਇਹ ਐ ਨਹੀਂ, ਨਾ ਨਾ ਜੀ, ਇਹ ਐਂਟੀ ਬੜੀ ਘਟੀਆ ਕਮੀਨੀ ਗੰਦੀ ਸੋਚ ਦਾ ਗੰਦੀ ਸੋਚ ਦਾ ਕੋਈ ਪ੍ਰਮਾਣ ਦੇ ਰਹੇ ਨੇ।
ਕਿਉਂਕਿ ਪ੍ਰਚਾਰ ਹੋ ਰਿਹਾ, ਮੈਂ ਇਸੇ ਲਈ ਪੁੱਛ ਰਿਹਾ, ਤੁਹਾਡਾ ਕਿਸੇ ਡੇਰੇ ਨਾਲ ਕੋਈ ਰਿਸ਼ਤਾ ਹੈ? ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ।
ਮੈਂ ਫੇਰ ਕਹਿੰਦਾ, ਮੇਰਾ ਅਗਰ ਕੋਈ ਮੁਸਲਮਾਨ ਦੋਸਤ ਕੱਲ ਨੂੰ ਜਾਂ ਉਹਦਾ ਪਰਿਵਾਰ 'ਚ ਕੋਈ ਮਰਗ ਹੁੰਦੀ ਹੈ, ਮੈਂ ਮਸੀਤ 'ਚ ਜਾਵਾਂਗਾ।
ਬਿਲਕੁਲ ਜਾਣਾ ਚਾਹੀਦਾ,
ਮੇਰਾ ਕੋਈ ਹਿੰਦੂ ਦੋਸਤ ਅਗਰ ਪੂਰਾ ਹੁੰਦਾ, ਮੰਦਿਰ ਦੇ ਵਿੱਚ ਉਹਦੀਆਂ ਰਸਮ ਕਿਰਿਆ ਹੁੰਦੀ, ਮੈਂ ਜਾਵਾਂਗਾ।
ਬਿਲਕੁਲ ਜਾਣਾ ਚਾਹੀਦਾ।
ਮੇਰਾ ਕੋਈ ਅਗਰ ਦੋਸਤ ਕਿਸੇ ਵੀ ਰਿਲੀਜਨ ਨੂੰ ਮੰਨਦਾ, ਕਿਸੇ ਸੈਕਟ ਦਾ ਬੰਦਾ, ਮੇਰੀ ਅਗਰ ਆਤਮਾ 'ਚ ਵਸਿਆ, ਮੇਰਾ ਉੱਥੇ ਨਾ ਜਾਣਾ ਮੇਰੀ ਗੰਦੀ ਸੋਚ ਦਾ ਪ੍ਰਗਟਾਵਾ ਹੋਏਗਾ ਕਿ ਤੂੰ ਮਰਦਾ ਮਰ ਗਿਆ, ਮੈਨੂੰ ਕੋਈ ਦੁੱਖ ਨਹੀਂ, ਕਿਉਂਕਿ ਮੈਨੂੰ ਕੋਈ ਦੇਖ ਨਾ ਲਵੇ, ਮੈਂ ਇੱਥੇ ਨਹੀਂ ਜਾਣਾ ਚਾਹੁੰਦਾ।
ਅੱਛਾ, ਇੱਕ ਪੰਜਾਬ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਪੰਜਾਬ ਦੀ ਸਿਆਸਤ 'ਚ ਡੇਰਾਵਾਦ ਬਹੁਤ ਵੱਡਾ ਮਸਲਾ।
ਨੋ ਸੌਰੀ
ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਕਿਸੇ ਡੇਰੇ ਤੋਂ ਸਪੋਰਟ ਲੈਣ ਜਾਊਗੀ, ਕਿਸੇ ਡੇਰੇ ਤੇ ਜਾਊਗੀ?
ਸਰ, ਅਜੇ ਤੱਕ ਤਾਂ ਇਸ ਤਰ੍ਹਾਂ ਤੁਸੀਂ ਕਦੇ ਦੇਖਿਆ ਨਹੀਂ ਸਪੋਰਟ ਲੈਣ ਕਿਤੇ ਗਈ ਹੋਵੇ, ਔਰ ਸਾਡੀ ਇਸ ਵਿਸ਼ੇ ਤੇ ਕਦੇ ਕੋਈ ਗੱਲ ਨਹੀਂ ਹੋਈ। ਔਰ ਇਹ ਪਾਰਟੀ ਜਿਹੜੀ ਹੈ ਪਬਲਿਕ ਦੀ ਸਪੋਰਟ ਨਾਲ ਖੜੀ ਹੋਈ ਹੈ, ਪਬਲਿਕ ਦੀ ਸਪੋਰਟ ਨਾਲ ਹੀ ਅਸੀਂ ਦੋ ਹਜ਼ਾਰ ਸਤਾਰਾਂ ਜਿੱਤਣਾ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣਾਉਣੀ ਹੈ।
ਨਹੀਂ, ਡੇਰਾ ਇੱਥੇ ਬਹੁਤ ਵੱਡੇ ਮਸਲੇ ਨੇ, ਡੇਰਾ ਸਿਰਸਾ ਪੰਜਾਬ ਤੋਂ ਬਾਹਰ, ਜਿਹਦੀ ਪੰਜਾਬ 'ਚ ਕਾਫੀ ਪ੍ਰਭਾਵ ਆ।
ਸਰ, ਜਿਹੜੀਆਂ ਚੀਜ਼ਾਂ ਤੁਸੀਂ ਐਜ਼ਿਊਮ ਕਰ ਤੁਸੀਂ ਐਜ਼ਿਊਮ ਕਰ ਰਹੇ ਹੋ ਔਰ ਮੇਰੇ ਤੋਂ ਕਹਾਣਾ ਚਾਹ ਰਹੇ ਹੋ, ਨਹੀਂ ਨਹੀਂ, ਮੇਰੇ ਮੇਰੇ ਏਜੰਡੇ 'ਚ ਇਹ ਚੀਜ਼ ਸ਼ਾਮਿਲ ਨਹੀਂ ਹੈ।
ਨਹੀਂ, ਕਹਾਣਾ ਨਹੀਂ, ਮੈਂ ਇੱਕ ਕਨਵੀਨਰ ਦੇ ਤੌਰ ਤੇ ਪੁੱਛਦਾ, ਕਦੇ ਆਮ ਆਦਮੀ ਪਾਰਟੀ ਕਿਸੇ ਡੇਰੇ ਤੇ ਨਹੀਂ ਜਾਊਗੀ?
ਪਾਰਟੀ ਪਾਰਟੀ ਦੇ ਏਜੰਡੇ ਵਿੱਚ ਵੀ ਇਹ ਚੀਜ਼ ਸ਼ਾਮਿਲ ਨਹੀਂ ਹੈ।
ਠੀਕ ਹੈ, ਧੰਨਵਾਦ ਘੁੱਗੀ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
Thank you so much, thank you.
ਇਹ ਸਨ ਗੁਰਪ੍ਰੀਤ ਘੁੱਗੀ, ਜਿਨ੍ਹਾਂ ਨੇ ਸਾਰੇ ਸਵਾਲਾਂ ਦੇ ਜਵਾਬ ਬੜੀ ਸਪਸ਼ਟਤਾ ਨਾਲ ਦਿੱਤੇ। ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਜੋ ਸੰਕਟ ਚੱਲ ਰਹੇ ਨੇ ਉਹ ਸਮੇਂ ਦੇ ਨਾਲ ਹੱਲ ਹੋਣਗੇ, ਇਹਦੇ ਲਈ ਉਹ ਲਗਾਤਾਰ ਕੰਮ ਕਰਨਗੇ। ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਨਵਜੋਤ ਸਿੰਘ ਸਿੱਧੂ ਨਾਲ ਉਹ ਗੱਲ ਕਰਨ ਦੇ ਲਈ ਤਿਆਰ ਨੇ। ਅਗਰ ਨਵਜੋਤ ਸਿੰਘ ਸਿੱਧੂ ਪਾਰਟੀ 'ਚ ਆਉਣਾ ਚਾਹੁੰਦੇ ਨੇ, ਅਜੇ ਵੀ ਦਰਵਾਜ਼ੇ ਖੁੱਲ੍ਹੇ ਨੇ, ਅਜੇ ਵੀ ਗੁਰਪ੍ਰੀਤ ਘੁੱਗੀ ਉਹਨਾਂ ਨਾਲ ਗੱਲ ਕਰਨ। ਇਹਨਾਂ ਨੇ ਕਿਹਾ ਕਿ ਉਹ ਫੋਨ ਦੇ ਉੱਤੇ ਵੀ ਗੱਲ ਕਰਨਗੇ ਔਰ ਮੀਡੀਆ 'ਚ ਵੀ ਇਹ ਗੱਲ ਕਹੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਮੋਹਾਲੀ।